ਕੋਈ ਵੀ ਇੱਦਾਂ ਦੀ ਜਿਹੜੀ ਫਿਲਮ ਬਣਦੀ ਹੈ ਜਿੱਥੇ ਪੁਰਾਤਨ ਇਤਿਹਾਸ ਦੀ ਝਲਕ ਮਿਲਦੀ ਹੋਵੇ, ਉਦੋਂ ਇੱਕ ਡਿਬੇਟ ਸ਼ੁਰੂ ਹੋ ਜਾਂਦਾ ਆ ਕਿ ਕੀ ਪੰਜਾਬੀ ਫਿਲਮਾਂ ਸਿੱਖ ਹਿਸਟਰੀ ਨੂੰ ਲੈ ਕੇ ਬਣਨੀਆਂ ਚਾਹੀਦੀਆਂ ਨੇ, ਜਿੱਥੇ ਦੋ ਤਬਕੇ ਜਿਹੜੇ ਆਪਸ ਵਿੱਚ ਡਿਵਾਈਡ ਹੋ ਜਾਂਦੇ ਆ। ਅੱਜ ਦੇ ਸਮੇਂ ਦੇ ਵਿੱਚ ਜਦੋਂ ਜਿਵੇਂ ਮਾਡਰਨਾਈਜੇਸ਼ਨ ਹੋਈ ਹੈ, ਜ਼ਮਾਨਾ ਚੇਂਜ ਹੋਇਆ ਆ, ਚੀਜ਼ਾਂ ਨੂੰ ਦਿਖਾਉਣ ਦਾ ਤਰੀਕਾ ਚੇਂਜ ਹੋਇਆ, ਡਿਜੀਟਲਾਈਜੇਸ਼ਨ ਹੋਈ ਹੈ, ਸਿੱਖ ਹਿਸਟਰੀ ਹੈ ਉਹਨੂੰ ਵੀ ਇਸ ਤਰੀਕੇ ਨਾਲ ਦਿਖਾਉਣੀ ਚਾਹੀਦੀ, ਕਿਉਂਕਿ ਅੱਜ ਦੇ ਡੇਟ 'ਚ ਟੈਕਨੋਲੋਜੀ ਵੀ ਇੱਦਾਂ ਦੀ ਅਵੇਲੇਬਲ ਹੈ ਕਿ ਤੁਸੀਂ ਚੀਜ਼ਾਂ ਨੂੰ ਦਿਖਾ ਸਕਦੇ ਹੋ। ਵੀ ਤੁਸੀਂ ਕੀ ਦਿਖਾਉਣਾ ਕੀ ਨਹੀਂ ਦਿਖਾਉਣਾ, ਡੈਫੀਨਿਟਲੀ ਇਹਦੇ ਬਾਰੇ ਗੱਲ ਹੋਣੀ ਚਾਹੀਦੀ। ਬਟ ਇਹ ਕਹਿ ਦੇਣਾ ਕਿ ਬਿਲਕੁਲ ਵੀ ਜਿਹੜਾ ਇਤਿਹਾਸ ਆ ਕਿਸੇ ਤਰੀਕੇ ਦੇ ਨਾਲ ਵੀ ਫਿਲਮੀ ਰੂਪ ਦੇ ਵਿੱਚ ਨਹੀਂ ਦਿਖਾਇਆ ਜਾ ਸਕਦਾ, ਜਾਂ ਫਿਰ ਪੋਸੀਬਲ ਵੀ ਹੈਗੀ ਆ ਕਿ ਫਿਲਮਾਂ ਸਾਰਾ ਕੁਝ ਨਹੀਂ ਦਿਖਾ ਸਕਦੀਆਂ, ਪਰ ਜਿਹੜੀਆਂ ਅੱਛੀਆਂ ਫਿਲਮਾਂ ਨੇ ਉਹ ਤੁਹਾਡੇ ਮਨ ਵਿੱਚ ਇੰਟਰਸਟ ਪੈਦਾ ਕਰ ਸਕਦੀਆਂ ਨੇ ਇਤਿਹਾਸ ਨੂੰ ਹੋਰ ਪੜ੍ਹਨ ਦੇ ਲਈ, ਜਿਹੜੇ ਕਿ ਇਤਿਹਾਸ ਨੂੰ ਤੋੜ ਮਰੋੜ ਕੇ ਦਿਖਾਉਂਦੇ ਨੇ। ਔਰ ਇਹ ਇੱਕ ਵੱਡਾ ਕਾਰਨ ਹੈ ਜਿਹਦੇ ਕਰਕੇ ਲੋਕ ਕਹਿੰਦੇ ਹੈ ਕਿ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ। ਅਸੀਂ ਦੇਖਦੇ ਹਾਂ ਸਕਰੀਨ ਦੇ ਉੱਤੇ ਪਿੱਛੋਂ ਦੀ ਲਾਊਡ ਮਿਊਜ਼ਿਕ ਆਉਂਦਾ, ਐਕਸ਼ਨ ਹੁੰਦਾ, ਕਿਰਪਾਨਾਂ ਚੱਲਦੀਆਂ ਨੇ, ਕੁਝ ਡਾਇਲੋਗ ਨੇ ਜਿਹੜੇ ਮੋਟੇ-ਮੋਟੇ sikhi ਨੂੰ ਲੈ ਕੇ ਸਿੱਖਾਂ ਨੂੰ ਚੜ੍ਹਦੀ ਕਲਾ ਦੇ ਦਿਖਾਉਣ ਲਈ ਛੱਡੇ ਜਾਂਦੇ ਨੇ ਜੈਕਾਰੇ, ਤਾਂ ਉਹ ਚੀਜ਼ਾਂ ਹੋਈਆਂ। ਬਟ ਐਕਚੁਅਲ 'ਚ ਸਿੱਖ ਸਪਿਰਿਟ ਕੀ ਆ, ਉਹ ਫਿਰ ਉਹੀ ਫਿਲਮ ਮੇਕਰ ਦਿਖਾ ਸਕਦੇ ਨੇ ਜਿਹੜੇ ਉਹਨੂੰ ਉਸੇ ਤਰੀਕੇ ਨਾਲ ਇਤਿਹਾਸ ਨੂੰ ਦਿਖਾਉਣ। ਵੱਡੇ ਪੱਧਰ 'ਤੇ ਉਹਨੂੰ ਐਡਵਰਟਾਈਜ਼ ਕੀਤਾ ਜਾਂਦਾ ਹੈ, ਮੀਡੀਆ ਨੂੰ ਖਰੀਦਿਆ ਜਾਂਦਾ ਆ, ਪੋਸਟਾਂ ਪਾਈਆਂ ਜਾਂਦੀਆਂ ਨੇ, ਇਨਫਲੂਐਂਸਰਸ ਨੂੰ ਖਰੀਦਿਆ ਜਾਂਦਾ, ਹਰ ਬੰਦੇ ਨੂੰ ਪੈਸਾ ਦਿੱਤਾ ਜਾਂਦਾ ਤਾਂ ਕਿ ਜਿਹੜੀ ਲੋਕਾਂ ਤੱਕ ਜਿਹੜੀ ਉਹ ਫਿਲਮ ਦੀ ਗੱਲ ਪਹੁੰਚ ਸਕੇ, ਤਾਂ ਲੋਕ ਵੀ ਉਹਨਾਂ ਦੀ ਗੱਲਾਂ ਵਿੱਚ ਆ ਕੇ ਬੇਵਕੂਫ ਬਣ ਕੇ ਉਹ ਫਿਲਮ ਨੂੰ ਦੇਖਣ ਚੱਲ ਜਾਂਦੇ ਨੇ ਕਿ ਵੀ ਹਾਂ ਵੀ ਸਾਡੇ ਬੱਚਿਆਂ ਨੂੰ ਹਿਸਟਰੀ ਜਿਹੜੀ ਆ ਉਹ ਫਿਲਮਾਂ ਤੋਂ ਦੇਖਣ ਨੂੰ ਮਿਲ ਜੂਗੀ। ਉਹ ਵੀ ਗਲਤ ਨੇ। ਇਤਿਹਾਸ ਤੁਹਾਨੂੰ ਫਿਲਮਾਂ ਨਹੀਂ ਸਿਖਾ ਸਕਦੀਆਂ। ਫਿਲਮਾਂ ਸਿਰਫ ਤੁਹਾਨੂੰ ਇਤਿਹਾਸ ਪੜ੍ਹਨ ਦੇ ਲਈ, ਸੁਣਨ ਦੇ ਲਈ ਜਾਂ ਇਤਿਹਾਸ ਦੇ ਵਿੱਚ ਜਾਂ ਡੀਪ ਡਾਊਨ ਜਾਣ ਦੇ ਲਈ ਤੁਹਾਡੇ ਵਿੱਚ ਇੰਸਪੀਰੇਸ਼ਨ ਪੈਦਾ ਕਰ ਸਕਦੀਆਂ ਨੇ, ਚਾਹ ਪੈਦਾ ਕਰ ਸਕਦੀਆਂ ਨੇ ਕਿ ਤੁਸੀਂ ਜਾਓ ਤੇ ਜਾ ਕੇ ਹੁਣ ਇਤਿਹਾਸ ਨੂੰ ਡਿਟੇਲ ਵਿੱਚ ਪੜ੍ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ। ਜਦੋਂ ਵੀ ਕੋਈ ਪੰਜਾਬੀ ਫਿਲਮ ਇਤਿਹਾਸ ਦੇ ਟੌਪਿਕ 'ਤੇ ਬਣਦੀ ਹੈ ਜਾਂ ਫਿਰ ਉਹ ਕਹਿੰਦੇ ਆ ਕਿ this movie is based on a true story from the past ਜਾਂ ਫਿਰ true story based on historical events, ਜਿਹਦੇ ਵਿੱਚ ਕਿਸੇ ਸ਼ਹੀਦ ਸਿੰਘ ਦੀ ਕਹਾਣੀ ਹੋ ਸਕਦੀ ਹੈ, ਉਹਨਾਂ ਦੇ ਰੈਪਲੀਕੇਟ ਕੀਤਾ ਜਾ ਸਕਦਾ ਉਹਨਾਂ ਦੀ ਕਹਾਣੀ ਨੂੰ, ਜਾਂ ਫਿਰ ਕੋਈ ਪੁਰਾਤਨ ਇਤਿਹਾਸ ਜਿਹੜੇ ਕਿ ਸਾਡਾ 18ਵੀਂ 17ਵੀਂ ਸਦੀ ਦਾ ਜਿਹੜਾ ਇਤਿਹਾਸ ਆ ਉਹਨੂੰ ਲੈ ਕੇ ਕੋਈ ਫਿਕਸ਼ਨਲ ਸਟੋਰੀ ਬਣਾਈ ਹੋਵੇ, ਉੱਦਾਂ ਦੇ ਸਿੰਘ ਜਿਹੜੇ ਦਿਖਾਏ ਹੋਣ। ਕੋਈ ਵੀ ਇੱਦਾਂ ਦੀ ਜਿਹੜੀ ਫਿਲਮ ਬਣਦੀ ਹੈ ਜਿੱਥੇ ਪੁਰਾਤਨ ਇਤਿਹਾਸ ਦੀ ਝਲਕ ਮਿਲਦੀ ਹੋਵੇ, ਉਦੋਂ ਇੱਕ ਡਿਬੇਟ ਸ਼ੁਰੂ ਹੋ ਜਾਂਦਾ ਆ ਕਿ ਕੀ ਪੰਜਾਬੀ ਫਿਲਮਾਂ ਸਿੱਖ ਹਿਸਟਰੀ ਨੂੰ ਲੈ ਕੇ ਬਣਨੀਆਂ ਚਾਹੀਦੀਆਂ ਨੇ, ਜਿੱਥੇ ਦੋ ਤਬਕੇ ਜਿਹੜੇ ਆਪਸ ਵਿੱਚ ਡਿਵਾਈਡ ਹੋ ਜਾਂਦੇ ਆ। ਇੱਕ ਤਬਕਾ ਪੂਰਾ ਸਟ੍ਰਿਕਟ ਹੋ ਕੇ ਔਰ ਜ਼ੋਰਦਾਰ ਤਰੀਕੇ ਨਾਲ ਕਹਿੰਦਾ ਹੈ ਕਿ ਅਸੀਂ ਉਹ ਸਟੈਂਡ ਲੈਂਦਾ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਫਿਲਮ ਹੈ ਉਹ ਸਿੱਖ ਹਿਸਟਰੀ ਨੂੰ ਲੈ ਕੇ ਨਹੀਂ ਬਣਨੀ ਚਾਹੀਦੀ ਔਰ ਸਿੱਖਾਂ ਦੇ ਇਤਿਹਾਸ ਨੂੰ ਸੁਣਾਉਣ ਦਾ ਜਾਂ ਪੜ੍ਹਨ ਦਾ ਸਿਰਫ ਇੱਕੋ ਹੀ ਤਰੀਕਾ ਆ ਜੋ ਕਿ ਗੁਰੂ ਘਰਾਂ ਦੇ ਵਿੱਚ ਜਾਂ ਫਿਰ ਕਿਤਾਬਾਂ ਦੇ ਤਰੀਕੇ ਦੇ ਨਾਲ। ਦੂਜਾ ਤਬਕਾ ਇਹ ਕਹਿੰਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਜਿਵੇਂ ਮਾਡਰਨਾਈਜੇਸ਼ਨ ਹੋਈ ਹੈ, ਜ਼ਮਾਨਾ ਚੇਂਜ ਹੋਇਆ ਆ, ਚੀਜ਼ਾਂ ਨੂੰ ਦਿਖਾਉਣ ਦਾ ਤਰੀਕਾ ਚੇਂਜ ਹੋਇਆ, ਡਿਜੀਟਲਾਈਜੇਸ਼ਨ ਹੋਈ ਹੈ, ਤਾਂ ਜਿਹੜਾ ਸਿੱਖ ਹਿਸਟਰੀ ਹੈ ਉਹਨੂੰ ਵੀ ਇਸ ਤਰੀਕੇ ਨਾਲ ਦਿਖਾਉਣੀ ਚਾਹੀਦੀ ਹੈ, ਕਿਉਂਕਿ ਅੱਜ ਦੀ ਡੇਟ 'ਚ ਟੈਕਨੋਲੋਜੀ ਵੀ ਇੱਦਾਂ ਦੀ ਅਵੇਲੇਬਲ ਹੈ ਕਿ ਤੁਸੀਂ ਚੀਜ਼ਾਂ ਨੂੰ ਦਿਖਾ ਸਕਦੇ ਹੋ। ਹੁਣ ਇਸ ਡਿਬੇਟ ਦੇ ਵਿੱਚ ਆਮ ਲੋਕੀ ਜਿਹੜੇ ਉਹ ਪਿਸ ਕੇ ਰਹਿ ਜਾਂਦੇ ਨੇ, ਲੋਕ ਆਪਣੀ ਆਪਣੀ ਸਾਈਡ ਲੈ ਜਾਂਦੇ ਨੇ ਕਿ ਭਾਈ ਕੋਈ ਕਹਿੰਦਾ ਜੀ ਨਹੀਂ ਦਿਖਾਉਣੀ ਚਾਹੀਦੀ, ਕੋਈ ਕਹਿੰਦਾ ਦਿਖਾਉਣੀ ਚਾਹੀਦੀ ਹੈ। ਔਰ ਜਿੱਦਾਂ ਹੀ ਕੋਈ ਫਿਲਮ ਇੱਦਾਂ ਦੀ ਰਿਲੀਜ਼ ਹੁੰਦੀ ਹੈ, ਤੁਸੀਂ ਹਰ ਪਾਸੇ ਦੇਖਦੇ ਹੋ ਕਿ ਪੋਡਕਾਸਟ ਆਉਣ ਲੱਗ ਪੈਂਦੇ ਨੇ, ਵੀਡੀਓਜ਼ ਆਉਣ ਲੱਗ ਪੈਂਦੇ ਨੇ, ਦੋਨੋਂ ਤਬਕੇ ਵਾਲੇ ਆਪਣੇ ਆਪਣੇ ਵੀਡੀਓਜ਼ ਪਾਉਣੇ ਸ਼ੁਰੂ ਕਰ ਦਿੰਦੇ ਨੇ। ਔਰ ਜਿਵੇਂ ਹੀ ਫਿਲਮ ਨੂੰ ਕੁਝ ਹਫ਼ਤੇ ਹੋ ਜਾਂਦੇ ਆ ਤਾਂ ਇਹ ਡਿਬੇਟ ਬਿਲਕੁਲ ਸ਼ਾਂਤ ਹੋ ਜਾਂਦਾ ਆ। ਫਿਰ ਜਦੋਂ ਕੋਈ ਗੱਲ ਨਿਕਲਦੀ ਹੈ, ਕੋਈ ਪੋਸਟਰ ਆਉਂਦਾ ਹੈ, ਕੋਈ ਟ੍ਰੇਲਰ ਆਉਂਦਾ ਆ ਕਿਸੇ ਫਿਲਮ ਦਾ, ਤਾਂ ਇਹਦੇ ਬਾਰੇ ਫਿਰ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਬਟ ਮੇਰਾ ਮੰਨਣਾ ਹੈ ਕਿ ਇਹ ਟੌਪਿਕ ਨੂੰ ਲੈ ਕੇ ਲਗਾਤਾਰ ਗੱਲ ਜਿਹੜੀ ਹੋਣੀ ਚਾਹੀਦੀ ਹੈ, ਬ੍ਰੇਨਸਟਾਰਮਿੰਗ ਹੋਣੀ ਚਾਹੀਦੀ ਹੈ, ਗੱਲ ਹੋਣੀ ਚਾਹੀਦੀ ਤਾਂ ਕਿ ਇਹਦੇ ਉੱਤੇ ਇੱਕ ਕਲੈਰਿਟੀ ਹੋ ਸਕੇ। ਅੱਜ ਦੇ ਵੀਡੀਓ 'ਚ ਆਪਾਂ ਕੁਝ ਫੈਕਟਸ ਤੇ ਫਿਗਰਸ ਦੇ ਨਾਲ ਇਸੇ ਟੌਪਿਕ ਦੇ ਉੱਤੇ ਗੱਲ ਕਰਾਂਗੇ ਕਿ ਐਕਚੁਅਲ 'ਚ ਹੋਣਾ ਕੀ ਚਾਹੀਦਾ ਆ। ਬਾਕੀ ਜਿਹੜਾ ਫਾਈਨਲ ਵਿਊ ਹੈ ਉਹ ਤੁਸੀਂ ਆਪ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਾਹਮਣੇ ਇੱਕ ਵਿਊ ਪੁਆਇੰਟ ਰੱਖਣ ਦਾ ਕਿ ਐਕਚੁਅਲ 'ਚ ਹੋਣਾ ਕੀ ਚਾਹੀਦਾ, ਤਾਂ ਹੋਰ ਅਸਲ ਦੇ ਵਿੱਚ ਜਿਹੜਾ ਇਹ ਟੌਪਿਕ ਹੈ ਉਹਨੂੰ ਡਿਸਟਰੈਕਟ ਕਰਨ ਲਈ ਹੋ ਕੀ ਕੁਛ ਰਿਹਾ ਆ। ਡੈਫੀਨੇਟਲੀ ਅਸੀਂ ਸਤਿਕਾਰ ਕਰਦੇ ਹਾਂ ਜੀ ਜਿੰਨੇ ਵੀ ਆਪਣੇ ਇਸ ਟੌਪਿਕ ਨੂੰ ਲੈ ਕੇ ਵਿਊ ਦੇ ਰਹੇ ਨੇ, ਜਿੰਨੇ ਵੀ ਸੂਝਵਾਨ ਸਿੰਘ ਜਾਂ ਸਕਾਲਰਸ ਜਾਂ ਜਿੰਨੇ ਵੀ ਇਸ ਚੀਜ਼ ਨੂੰ ਸਮਝਦੇ ਨੇ ਉਹ ਆਪਣੇ ਵਿਊ ਦੇ ਰਹੇ ਆ। ਡੈਫੀਨੇਟਲੀ ਉਹਨਾਂ ਦੇ ਵਿਊ ਦਾ ਸਤਿਕਾਰ ਹੈ, ਬਟ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਇੱਕ ਲਾਈਨ ਤਾਂ ਡਰਾਅ ਕਰਨੀ ਪੈਣੀ ਆ। ਹਾਲ ਹੀ ਵਿੱਚ ਆਈ ਫਿਲਮ ਗੁਰੂ ਨਾਨਕ ਜਹਾਜ਼ ਦੇ ਰਾਈਟਰ ਤੇ ਡਾਇਰੈਕਟਰ ਸ਼ਰਨ ਆਟ ਫਿਲਮ ਦੇ ਪ੍ਰੀਮੀਅਰ ਤੇ ਤਾਂ ਇੱਕ ਪੋਡਕਾਸਟ ਵਿੱਚ ਵੀ ਇੱਕ ਗੱਲ ਕਰਦੇ ਆ ਕਿ ਜਿਹੜੀਆਂ ਫਿਲਮਾਂ ਨੇ ਉਹ ਲਾਇਬ੍ਰੇਰੀ ਦੇ ਦਰਵਾਜ਼ੇ ਬਣਨੇ ਚਾਹੀਦੇ ਨੇ।
ਇਹੀ ਹੁੰਦਾ ਵੀ ਉਹ ਜਿਹੜਾ ਸਾਡਾ ਇਤਿਹਾਸ ਆ ਜਾਂ ਜੋ ਸਾਡਾ ਕਲਚਰ ਆ, ਉਹਨੂੰ ਸਾਰਾ ਤਾਂ ਅਸੀਂ ਪੇਸ਼ ਨਹੀਂ ਕਰ ਸਕਦੇ ਹੁੰਦੇ। ਜਿੱਦਾਂ ਕਿ ਕਿਤਾਬਾਂ ਹੁੰਦੀਆਂ ਨੇ, ਇਸ ਇਤਿਹਾਸ 'ਤੇ ਬਹੁਤ ਕਿਤਾਬਾਂ ਲਿਖੀਆਂ ਗਈਆਂ ਹੋਣਗੀਆਂ, ਪਰ ਉਹ ਕਿਤਾਬਾਂ ਨਾ ਕਈ ਵਾਰੀ ਲਾਇਬ੍ਰੇਰੀਆਂ ਦੇ ਵਿੱਚ ਪਈਆਂ ਰਹਿ ਜਾਂਦੀਆਂ ਨੇ। ਅਤੇ ਸਿਨੇਮਾ ਦਾ ਰੋਲ ਇਹ ਹੁੰਦਾ ਕਿਹੜੀਆਂ ਉਹ ਲਾਇਬ੍ਰੇਰੀਆਂ ਨੇ ਨਾ, ਉਹਨਾਂ ਦਾ ਦਰਵਾਜ਼ਾ ਬਣ ਸਕਣ, ਉਹਨਾਂ ਦਾ ਡੋਰ ਬਣ ਸਕਣ, ਉਹਨਾਂ ਦੀ ਵਿੰਡੋ ਬਣ ਸਕਣ ਸਿਨੇਮਾ, ਵੀ ਅਸੀਂ ਉਹ ਡੋਰ ਖੋਲ੍ਹੀਏ ਅਤੇ ਦਿਖਾਈਏ ਵੀ ਆਹ ਦੇਖੋ ਇੱਕ ਇਹ ਵੀ ਲਾਇਬ੍ਰੇਰੀ ਹੈਗੀ ਆ, ਤੁਸੀਂ ਜਾਓ, ਇਸ ਇਤਿਹਾਸ ਨੂੰ ਪੜ੍ਹੋ ਅਤੇ ਇਹਦੇ ਬਾਰੇ ਹੋਰ ਜਾਣੋ।
ਤਾਂ ਕਿ ਉਹ ਉੱਥੇ ਅਸੀਂ ਸਾਰਾ ਕੁਝ ਫਿਲਮ ਨਹੀਂ ਕਰ ਸਕਦੇ। ਉਹਨਾਂ ਨੇ ਗੁਰੂ ਨਾਨਕ ਜਹਾਜ਼ ਦੇ ਹਵਾਲੇ ਦੇ ਨਾਲ ਇਹ ਗੱਲ ਕੀਤੀ ਹੈ ਕਿ ਉਸ ਜਹਾਜ਼ ਦੇ ਵਿੱਚ ਬਹੁਤ ਕੁਝ ਹੋਇਆ, ਬਹੁਤ ਕੁਝ ਘਟਿਆ। ਜਦੋਂ ਉਹ ਜਹਾਜ਼ ਹਾਂਗਕਾਂਗ ਤੋਂ ਲੈ ਕੇ ਵੈਂਕੂਵਰ ਤੱਕ ਪਹੁੰਚਦਾ ਆ, ਉਹਦੇ ਵਿੱਚ ਬਹੁਤ ਘਟਨਾਵਾਂ ਜਿਹੜੀਆਂ ਘਟਦੀਆਂ ਨੇ, ਬਟ ਅਸੀਂ ਉਹ ਸਾਰਾ ਕੁਝ ਫਿਲਮਾ ਨਹੀਂ ਸਕਦੇ ਸੀਗੇ ਬਸ। ਬਟ ਅਸੀਂ ਮੇਜਰ ਜਿਹੜੇ ਈਵੈਂਟਸ ਨੇ ਉਹਨਾਂ ਨੂੰ ਅਸੀਂ ਉੱਥੇ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਗਰ ਅਸੀਂ ਇੱਕ ਚਾਅ ਪੈਦਾ ਕਰ ਸਕਦੇ ਹਾਂ, ਕਿ ਇੰਟਰਸਟ ਪੈਦਾ ਕਰ ਸਕਦੇ ਹਾਂ ਕਿ ਲੋਕ ਜਾ ਕੇ ਉਸ ਪੂਰੀ ਹਿਸਟਰੀ ਨੂੰ ਪੜ੍ਹਨ। ਅਸੀਂ ਉਹ 'ਚ ਜੋ ਕਰੈਕਟਰਸ ਨੇ ਉਹਨਾਂ ਨੂੰ ਅਸੀਂ ਛੋਟੇ ਛੋਟੇ ਰੂਪ ਦੇ ਵਿੱਚ ਦਿਖਾ ਸਕਦੇ ਹਾਂ। ਕੁਝ ਕਰੈਕਟਰ ਨੂੰ ਚਲੋ ਵੱਡੇ ਰੂਪ ਵਿੱਚ ਦਿਖਾ ਸਕਦੇ ਹਾਂ ਜਿਨ੍ਹਾਂ 'ਤੇ ਜ਼ਿਆਦਾ ਫੋਕਸ ਕੀਤਾ ਜਾ ਸਕਦਾ। ਕੁਝ ਕਰੈਕਟਰਸ ਨੂੰ ਉੱਥੇ ਅਸੀਂ ਪੇਸ਼ ਕਰ ਸਕਦੇ ਹਾਂ ਤਾਂ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਚਾਅ ਪੈਦਾ ਹੋਵੇ, ਲੋਕਾਂ ਦੇ ਮਨ ਵਿੱਚ ਇੰਟਰਸਟ ਪੈਦਾ ਹੋਵੇ ਕਿ ਉਹ ਉਹਨਾਂ ਦੇ ਬਾਰੇ ਵੱਧ ਜਾਣਨ, ਤਾਂ ਉਸ ਇਤਿਹਾਸ ਨੂੰ ਹੋਰ ਡਿਟੇਲ ਵਿੱਚ ਪੜ੍ਹਨ ਦੇ ਲਈ ਕਿਤਾਬਾਂ ਜਿਹੜੀਆਂ ਉਹ ਪੜ੍ਹਨ।
ਤਾਂ ਉਹ ਆਪਣੇ ਉਸ ਇੰਟਰਵਿਊ ਦੇ ਵਿੱਚ ਬੜੀ ਡਿਟੇਲ ਵਿੱਚ ਇਹ ਗੱਲ ਕਰਦੇ ਆ ਕਿ ਵੀ ਜਿੱਦਾਂ ਦੀ ਉਹਨਾਂ ਨੇ ਰਿਸਰਚ ਕੀਤੀ ਇਸ ਫਿਲਮ ਨੂੰ ਲੈ ਕੇ, ਕਿ ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਬਹੁਤ ਸਾਰੇ ਆਰਟੀਕਲਸ ਤੇ ਬਹੁਤ ਸਾਰੇ ਆਰਕਾਈਵਸ ਜਿਹੜੇ ਸੀਗੇ ਉਹ ਪੜ੍ਹੇ। ਤਾਂ ਹੁਣ ਖਾਸ ਤੌਰ 'ਤੇ ਜਦੋਂ ਮੈਂ ਉਹ ਫਿਲਮ ਦੇ ਰਿਵਿਊਜ਼ ਦੇਖ ਰਿਹਾ ਸੀਗਾ ਜਾਂ ਲੋਕਾਂ ਨਾਲ ਜਦੋਂ ਗੱਲ ਹੋ ਰਹੀ ਸੀਗੀ, ਬਹੁਤ ਸਾਰੇ ਲੋਕ ਇਹ ਕਹਿ ਰਹੇ ਸੀਗੇ ਕਿ ਵੀ ਸਾਨੂੰ ਤਾਂ ਇਤਿਹਾਸ ਦਾ ਪਤਾ ਹੀ ਨਹੀਂ ਸੀਗਾ। ਕਿ ਜਦੋਂ ਅਸੀਂ ਕਹਿ ਦਿੰਦੇ ਕਿ ਸਾਨੂੰ ਇਤਿਹਾਸ ਦਾ ਪਤਾ ਹੀ ਨਹੀਂ ਹੈਗਾ, ਉਸ ਤੋਂ ਬਾਅਦ ਜਦੋਂ ਅਸੀਂ ਕਲੇਮ ਕਰਦੇ ਹਾਂ ਕਿ ਵੀ ਇਹ ਜਿਹੜੀਆਂ ਮੂਵੀਜ਼ ਨੇ ਇਹ ਹਿਸਟਰੀ ਨੂੰ ਦੱਸਣ ਦਾ ਇੱਕ ਜਰੀਆ ਨਹੀਂ ਹੋ ਸਕਦਾ। ਇੱਕ ਐਸਾ ਇਤਿਹਾਸ ਹੈ ਗੁਰੂ ਨਾਨਕ ਜਹਾਜ਼, ਕਾਮਾਗਾਟਾ ਮਾਰੂ, ਬਾਬਾ ਗੁਰਦਿੱਤ ਸਿੰਘ ਜੀ, ਜੋ ਕਿ ਪੰਜਾਬੀ ਦੇ ਸਿਲੇਬਸ ਦੇ ਵਿੱਚ ਵੀ ਸੀਗਾ, ਜੋ ਸਕੂਲਾਂ ਵਿੱਚ ਵੀ ਪੜ੍ਹਾਇਆ ਗਿਆ, ਅਗਰ ਉਹਦੇ ਬਾਰੇ ਵੀ ਲੋਕ ਇਹ ਕਹਿਣ ਲੱਗ ਜਾਣ ਕਿ ਸਾਨੂੰ ਇਹ ਹਿਸਟਰੀ ਦਾ ਪਤਾ ਹੀ ਨਹੀਂ ਸੀਗਾ, ਤਾਂ ਉਹ ਬੜੀ ਮਾੜੀ ਗੱਲ ਆ। ਚਲੋ ਬਾਕੀ ਹਿਸਟਰੀ ਤਾਂ ਅਸੀਂ ਸੁਣਨੀ ਆ, ਗੁਰੂ ਘਰਾਂ 'ਚ ਸੁਣਨੀ ਆ, ਜਾਂ ਸਾਡੇ ਕੋਲ ਇਹ ਆਪਸ਼ਨ ਹੁੰਦਾ ਕਿ ਵੀ ਅਸੀਂ ਜਾ ਕੇ ਉਹਨਾਂ ਨੂੰ ਕਿਤਾਬਾਂ ਪੜ੍ਹੀਏ, ਆਪਣੇ ਆਪ ਐਕਸਪਲੋਰ ਕਰੀਏ ਜਾਂ ਸਾਨੂੰ ਕੋਈ ਦੱਸੇ। ਬਟ ਇਹ ਇਤਿਹਾਸ ਦਾ ਇੱਕ ਐਸਾ ਆ ਕਿ ਜਿਹਨੂੰ ਕਿਤਾਬਾਂ ਦੇ ਵਿੱਚ ਪੰਜਾਬੀ ਦੇ ਸਿਲੇਬਸ ਵਿੱਚ ਪੜ੍ਹਾਇਆ ਗਿਆ। ਹੁਣ ਮੈਂ ਅਗਰ ਆਪਣੀ ਪਰਟੀਕੂਲਰਲੀ ਗੱਲ ਕਰਾਂ ਤਾਂ ਮੈਂ ਪੰਜਾਬ 'ਚ ਨਹੀਂ ਪੜ੍ਹਿਆ, ਨਾ ਵੀ ਮੈਂ ਪੰਜਾਬੀ ਸਿੱਖਿਆ ਬੋਰਡ ਤੋਂ ਪੜ੍ਹਿਆ ਆ, ਅਸੀਂ CBSE ਦੇ ਪੜ੍ਹੇ ਹਾਂ। ਸੋ ਅਸੀਂ ਸਕੂਲ 'ਚ ਇਤਿਹਾਸ ਨਹੀਂ ਪੜ੍ਹਿਆ, ਬਟ ਹਾਂ ਜ਼ਰੂਰ ਅਸੀਂ ਜਦੋਂ ਗਰੋ ਅਪ ਹੋਏ ਹਾਂ, ਅਸੀਂ ਇਹਦੇ ਬਾਰੇ ਸੁਣਿਆ ਵੀ ਆ, ਤਾਂ ਇਹਦੇ ਬਾਰੇ ਕਈ ਕਿਤਾਬਾਂ ਜਿਹੜੀਆਂ ਨੇ ਉਹ ਪੜ੍ਹੀਆਂ ਵੀ ਆ, ਤਾਂ ਸਾਨੂੰ ਇਸ ਇਤਿਹਾਸ ਦੀ ਜਿਹੜੀ ਜਾਣਕਾਰੀ ਸੀਗੀ। ਮਗਰ ਜਿਹੜੇ ਪੰਜਾਬ 'ਚ ਰਹਿਣ ਵਾਲੇ ਲੋਕ ਨੇ, ਇਕੱਲੇ ਇਹ ਨਹੀਂ ਕਿ ਇਕੱਲਾ ਯੂਥ ਜਾਂ ਬੱਚੇ, ਬਟ ਜਿਹੜੇ ਵੱਡੇ ਸੀਨੀਅਰਸ ਨੇ, ਜਿਹੜੇ ਯਾਰ 50s ਵਿੱਚ ਨੇ ਜਾਂ 60 ਵਿੱਚ ਨੇ ਜਾਂ ਜਿਹੜੇ 40 ਸਾਲ ਤੋਂ ਉੱਪਰ ਨੇ, ਉਹ ਵੀ ਜਦੋਂ ਇਹ ਗੱਲ ਕਰਦੇ ਨੇ ਕਿ ਸਾਨੂੰ ਇਤਿਹਾਸ ਦਾ ਨਹੀਂ ਪਤਾ ਸੀਗਾ, ਫਿਰ ਉੱਥੇ ਸਾਨੂੰ ਇੱਕ ਸੋਚਣ ਵਾਲੀ ਸਾਡੇ ਮਨ 'ਚ ਆਉਂਦੀ ਗੱਲ ਕਿ ਕੀ ਸਾਡੇ ਜਿਹੜੇ ਟ੍ਰੈਡੀਸ਼ਨਲ ਤਰੀਕੇ ਨੇ ਇਤਿਹਾਸ ਨੂੰ ਸੁਣਾਉਣ ਦੇ ਜਾਂ ਪੜ੍ਹਾਉਣ ਦੇ, ਕੀ ਉਹ ਕੰਮ ਕਰ ਰਹੇ ਨੇ, ਕੀ ਉਹਦੇ ਵਿੱਚ ਕੁਝ ਕਮੀਆਂ ਪੇਸ਼ੀਆਂ ਹੈਗੀਆਂ ਨੇ। ਸੋ ਸਾਡਾ ਫੋਕਸ ਇਹ ਹੋਣਾ ਚਾਹੀਦਾ ਕਿ ਵੀ ਅਸੀਂ ਉਹਨੂੰ ਕਿੱਦਾਂ ਫਿਕਸ ਕਰੀਏ, ਜੇ ਉਹਦੇ ਵਿੱਚ ਕੁਝ ਗੈਪਸ ਨੇ ਉਹਨੂੰ ਕਿੱਦਾਂ ਫਿਲ ਕਰੀਏ, ਉਹਨਾਂ ਨੂੰ ਕਿੱਦਾਂ ਦੂਰ ਕਰਕੇ ਤੇ ਲੋਕਾਂ ਤੱਕ ਜਿਹੜਾ ਉਹ ਇਤਿਹਾਸ ਪਹੁੰਚਾਈਏ, ਨਾ ਕਿ ਇਹ ਕਿ ਵੀ ਜੇ ਕਿਸੇ ਕੋਈ ਕੋਸ਼ਿਸ਼ ਹੋ ਰਹੀ ਹੈ ਤਾਂ ਉਹਨੂੰ ਬਿਲਕੁਲ ਬੰਦ ਕਰਨ ਦੀ ਗੱਲ ਕੀਤੀ ਜਾਵੇ। ਬਿਲਕੁਲ ਇਹ ਮੈਂ ਕਿਤੇ ਵੀ ਨਹੀਂ ਕਹਿ ਰਿਹਾ ਕਿ ਗੁਰੂ ਸਾਹਿਬ ਜੀ ਦੇ ਉੱਤੇ ਕਿਸੇ ਤਰ੍ਹਾਂ ਦਾ ਫਿਲਮਾਂਕਣ ਹੋਣਾ ਚਾਹੀਦਾ ਜਾਂ ਜਿਹੜਾ ਸਿੱਖ ਇਤਿਹਾਸ ਹੈ ਉਹਨੂੰ ਤੁਸੀਂ ਫਿਲਮਾਂ ਦੇ ਵਿੱਚ ਬਿਲਕੁਲ ਖੁੱਲ੍ਹੇ ਤਰੀਕੇ ਨਾਲ ਦਿਖਾਓ। ਨਹੀਂ, ਬਿਲਕੁਲ ਵੀ ਮੈਂ ਇਹ ਗੱਲ ਨਹੀਂ ਕਰ ਰਿਹਾ, ਕਿਉਂਕਿ ਬਟ ਉਹਦੇ ਨਾਲ ਇਹ ਵੀ ਡਿਪੈਂਡ ਕਰਦਾ ਹੈ ਕਿ ਵੀ ਤੁਸੀਂ ਕੀ ਦਿਖਾਉਣਾ ਕੀ ਨਹੀਂ ਦਿਖਾਉਣਾ। ਡੈਫੀਨੇਟਲੀ ਇਹਦੇ ਬਾਰੇ ਗੱਲ ਹੋਣੀ ਚਾਹੀਦੀ ਆ, ਬਟ ਇਹ ਕਹਿ ਦੇਣਾ ਕਿ ਬਿਲਕੁਲ ਵੀ ਜਿਹੜਾ ਇਤਿਹਾਸ ਹੈ ਕਿਸੇ ਤਰੀਕੇ ਦੇ ਨਾਲ ਵੀ ਫਿਲਮੀ ਰੂਪ ਦੇ ਵਿੱਚ ਨਹੀਂ ਦਿਖਾਇਆ ਜਾ ਸਕਦਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸੋਚਣ ਵਾਲੀ ਗੱਲ ਹੈ ਕਿ ਇਹ ਪੂਰਨ ਤੌਰ 'ਤੇ ਗੱਲ ਸਹੀ ਹੈ ਜਾਂ ਫਿਰ ਪੋਸੀਬਲ ਵੀ ਹੈਗੀ ਆ। ਅਸੀਂ ਕਿਸ ਤਰੀਕੇ ਦੇ ਨਾਲ ਇਹ ਮਾਪਦੰਡ ਜਾਂ ਇਹ ਕਿਸ ਤਰੀਕੇ ਦੇ ਨਾਲ ਇਹ ਰੂਲਸ ਬਣਾ ਸਕਦੇ ਹਾਂ ਕਿ ਬਿਲਕੁਲ ਵੀ ਨਾ ਦਿਖਾਇਆ ਜਾਵੇ। ਹਾਂ, ਇਸ ਗੱਲ ਦੇ ਉੱਤੇ ਰੂਲ ਜ਼ਰੂਰ ਬਣਾਏ ਜਾ ਸਕਦੇ ਆ ਕਿ ਕਿਹੜਾ ਇਤਿਹਾਸ ਹੈ ਉਹਨੂੰ ਫਿਲਮੀ ਰੂਪ ਦੇ ਵਿੱਚ ਦਿਖਾਇਆ ਜਾ ਸਕਦਾ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਦਿਖਾਇਆ ਜਾ ਸਕਦਾ, ਤਾਂ ਪਲੱਸ ਉਹਦੀ ਜਿਹੜੀ ਸਕ੍ਰਿਪਟ ਆ, ਉਹ ਉਹਦੀ ਪ੍ਰੋਪਰ ਜਿਹੜੀ ਆ ਰਿਸਰਚ ਆ ਉਹ ਕਿਸ ਤਰੀਕੇ ਦੇ ਨਾਲ ਹੋਵੇ ਔਰ ਉਹਦੇ ਵਿੱਚ ਇੱਕ ਟੀਮ ਸ਼ਾਮਿਲ ਹੋਵੇ। ਇਸ ਗੱਲ ਦੇ ਉੱਤੇ ਡੈਫੀਨੇਟਲੀ ਜਿਹੜੀ ਕੋਸ਼ਿਸ਼ ਕੀਤੀ ਜਾ ਸਕਦੀ ਆ। ਤੇ ਇਹ ਜਿਹੜੀ ਸ਼ਰਨ ਆਰਟ ਉਹਨਾਂ ਦੀ ਗੱਲ ਸੀਗੀ, ਮੈਨੂੰ ਬੜੀ ਟੱਚ ਕੀਤੀ ਕਿ ਡੈਫੀਨੇਟਲੀ ਇਹ ਗੱਲ ਇੱਦਾਂ ਹੀ ਹੋਣੀ ਚਾਹੀਦੀ। ਔਰ ਇਹਦੇ ਬਾਰੇ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਹਾਂ, ਜਦੋਂ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਗੱਲ ਕਰਦਾ ਹਾਂ ਕਿ ਫਿਲਮਾਂ ਸਾਰਾ ਕੁਝ ਨਹੀਂ ਦਿਖਾ ਸਕਦੀਆਂ, ਪਰ ਜਿਹੜੀਆਂ ਅੱਛੀਆਂ ਫਿਲਮਾਂ ਨੇ ਉਹ ਤੁਹਾਡੇ ਮਨ ਵਿੱਚ ਇੰਟਰਸਟ ਪੈਦਾ ਕਰ ਸਕਦੀਆਂ ਨੇ ਇਤਿਹਾਸ ਨੂੰ ਹੋਰ ਪੜ੍ਹਨ ਦੇ ਲਈ। ਗੁਰੂ ਨਾਨਕ ਜਹਾਜ਼ ਇੱਕ ਬਹੁਤ ਵੱਡਾ ਐਗਜ਼ਾਮਪਲ ਆ। ਹੁਣ ਇਹ 'ਚੋਂ ਮੈਂ ਇੱਕ ਤੁਹਾਨੂੰ ਪਰਸਨਲ ਗੱਲ ਸ਼ੇਅਰ ਕਰਕੇ ਦੱਸਾਂਗਾ। ਜਿਨ੍ਹਾਂ ਨੇ ਫਿਲਮ ਦੇਖੀ ਹੈ, ਕਾਫੀ ਆਪਣੇ ਸੰਗਤ ਜਿਹੜੀ ਫਿਲਮਾਂ ਨੂੰ ਦੇਖ ਚੁੱਕੇ ਨੇ ਲੋਕ, ਤਾਂ ਉਸ ਫਿਲਮ ਦੇ ਵਿੱਚ ਤਿੰਨ ਕਰੈਕਟਰਸ ਨੇ ਜਿਹੜੇ ਜ਼ਿਆਦਾਤਰ ਇਕੱਠੇ ਰਹੇ ਨੇ। ਭਾਵੇਂ ਉਹ ਜਦੋਂ ਇੱਕ ਸੀਨ ਹੈ ਜਿਹਦੇ ਵਿੱਚ ਭਾਈ ਮੇਵਾ ਸਿੰਘ ਜੀ, ਭਾਈ ਭਾਗ ਸਿੰਘ ਜੀ, ਤਾਂ ਉਹਨਾਂ ਦੇ ਨਾਲ ਇੱਕ ਤੀਜਾ ਬੰਦਾ ਹੁੰਦਾ ਹੈ ਜਦੋਂ ਉਹ ਅਮਰੀਕਾ ਤੋਂ ਹਥਿਆਰ ਲੈ ਕੇ ਵਾਪਸ ਕੈਨੇਡਾ ਨੂੰ ਆ ਰਹੇ ਹੁੰਦੇ, ਜਦੋਂ ਉਹਨਾਂ ਨੂੰ ਪੁਲਿਸ ਅਰੈਸਟ ਕਰਦੀ ਆ। ਉਹਨਾਂ ਦੇ ਨਾਲ ਇੱਕ ਹੁੰਦੇ ਨੇ ਭਾਈ ਬਲਵੰਤ ਸਿੰਘ ਜੀ। ਹੁਣ ਮੈਂ ਖੁਰਦਪੁਰ ਪਿੰਡ ਤੋਂ ਆ, ਉਹ ਹੈਗੇ ਨੇ ਭਾਈ ਬਲਵੰਤ ਸਿੰਘ ਜੀ ਖੁਰਦਪੁਰ, ਭਾਈ ਬਲਵੰਤ ਸਿੰਘ ਜੀ ਅਟਵਾਲ ਨਾਂ ਤੋਂ ਵੀ ਜਾਣਦੇ ਨੇ। ਤੇ ਜਦੋਂ ਅਸੀਂ ਗਦਰੀ ਬਾਬਿਆਂ ਦੀਆਂ ਕਿਤਾਬਾਂ ਪੜ੍ਹਦੇ ਹਾਂ ਜਾਂ ਜਦੋਂ ਅਸੀਂ ਗੁਰੂ ਨਾਨਕ ਜਹਾਜ਼ ਕਾਮਾਗਾਟਾ ਮਾਰੂ ਦੇ ਤੋਂ ਲੈ ਕੇ ਜਿਹੜੀਆਂ ਕਿਤਾਬਾਂ ਪੜ੍ਹੀਆਂ ਨੇ, ਉਸ ਤੋਂ ਬਾਅਦ ਭਾਈ ਬਲਵੰਤ ਸਿੰਘ ਜੀ ਖੁਰਦਪੁਰ ਹੋਣਾਂ ਦਾ ਜ਼ਿਕਰ ਹੋਇਆ। ਹੁਣ ਅਸੀਂ ਖੁਰਦਪੁਰ ਪਿੰਡ ਵਿੱਚ ਹੀ ਮੈਂ ਪੈਦਾ ਹੋਇਆ, ਤਾਂ ਸਾਡਾ ਉਹ ਪਿੰਡ ਆ ਜੱਦੀ, ਤਾਂ ਉੱਥੇ ਗੁਰੂ ਘਰ ਦੇ ਵਿੱਚ ਭਾਈ ਬਲਵੰਤ ਸਿੰਘ ਜੀ ਹੋਣਾਂ ਦੀ ਫੋਟੋ ਜਿਹੜੀ ਉਹ ਲੱਗੀ ਹੋਈ ਹੈ। ਤਾਂ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹਾਂ, ਜਦੋਂ ਅਸੀਂ ਪਿੰਡ ਜਾਂਦੇ ਸੀਗੇ, ਕਿ ਉੱਥੇ ਹਰ ਸਾਲ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ, ਉੱਥੇ ਪ੍ਰੋਗਰਾਮ ਹੁੰਦਾ। ਹੁਣ ਇਹ ਚੀਜ਼ ਉੱਥੇ ਸਟੇਜ ਤੋਂ ਕਹੀ ਜਾਂਦੀ ਸੀ ਕਿ ਇਹ ਗਦਰੀ ਯੋਧੇ ਰਹੇ ਨੇ, ਇਹਨਾਂ ਨੂੰ ਲਾਹੌਰ ਦੇ ਵਿੱਚ ਫਾਂਸੀ ਲੱਗੀ ਸੀਗੀ 1917 ਦੇ ਵਿੱਚ। ਸੋ ਜਦੋਂ ਉਹ ਫਿਲਮ ਦੇਖੀ ਤਾਂ ਮੇਰੀ ਉਹ ਜਿਹੜੀ ਮੈਮਰੀ ਸੀਗੀਆਂ, ਜੋ ਮੈਂ ਸੁਣਿਆ ਸੀ, ਪੜ੍ਹਿਆ ਸੀਗਾ, ਉਹ ਮੇਰੇ ਇੱਕਦਮ ਸਾਹਮਣੇ ਆਏ ਔਰ ਮੈਂ ਉਹਦੇ ਬਾਰੇ ਸਰਚ ਕਰਨੀ ਸ਼ੁਰੂ ਕੀਤੀ। ਮੈਂ ਨਹੀਂ, ਹੋਰ ਵੀ ਕਈ ਜਾਣੇ ਸੀਗੇ, ਉਹਨਾਂ ਨੇ ਸਰਚ ਕਰਨੀ ਸ਼ੁਰੂ ਕੀਤੀ ਤਾਂ ਸਾਨੂੰ ਬਹੁਤ ਸਾਰੀ ਜਾਣਕਾਰੀ ਜਿਹੜੀ ਉਹਨਾਂ ਦੇ ਬਾਰੇ ਲੱਭੀ ਕਿ ਜਿਹੜਾ ਪਹਿਲਾ ਬੱਚਾ ਪੈਦਾ ਹੋਇਆ ਸੀਗਾ 1912 ਦੇ ਵਿੱਚ, ਭਾਈ ਹਰਦਿਆਲ ਸਿੰਘ ਜੀ ਅਟਵਾਲ, ਉਹ ਭਾਈ ਬਲਵੰਤ ਸਿੰਘ ਜੀ ਦਾ ਬੇਟਾ ਸੀਗਾ, ਜਿਹੜਾ ਪਹਿਲਾ first baby born in Canada, Vancouver ਦੇ ਵਿੱਚ। ਸੋ ਉਹ ਵੀ ਇਤਿਹਾਸ ਕਿਤੇ ਨਾ ਕਿਤੇ ਸਾਡੇ ਪਿੰਡ ਦੇ ਨਾਲ ਜੁੜਦਾ, ਤਾਂ ਅਸੀਂ ਕਨੈਕਟ ਕਰਦੇ ਹਾਂ। ਤੇ ਜੇ ਇਹ ਮੂਵੀ ਨਾ ਆਉਂਦੀ, ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਉਹ ਚੀਜ਼ ਦੇ ਬਾਰੇ ਡੀਪ ਵਿੱਚ ਜਾਣ ਦਾ ਇੱਕ ਕਹਿ ਦਈਏ ਕਿ ਚਾਅ ਜਿਹੜੀ ਆ ਜਾਂ ਉਹਦਾ ਇੰਟਰਸਟ ਨਹੀਂ ਹੋਣਾ ਸੀਗਾ। ਡੈਫੀਨੇਟਲੀ ਅਸੀਂ ਗਾਹੇ ਬਗਾਹੇ ਕਿਤੇ ਨਾ ਕਿਤੇ ਚੀਜ਼ ਪੜ੍ਹੀ, ਬਟ ਇੰਨੀ ਡਿਟੇਲ ਦੇ ਵਿੱਚ ਜਿਹੜੀ ਚੀਜ਼ ਨਹੀਂ ਪੜ੍ਹੀ ਸੀਗੀ। ਸੁਣਿਆ ਵੀ ਸੀਗਾ ਬਹੁਤ ਕੁਛ ਕੁਛ ਚੀਜ਼ਾਂ ਇੱਧਰ ਉੱਧਰੋਂ, ਬਟ ਜਦੋਂ ਤੁਸੀਂ ਉਹਨੂੰ ਫਿਲਮ ਦੇ ਵਿੱਚ ਤੁਸੀਂ ਉਹ ਦੇਖਦੇ ਹੋ ਕਰੈਕਟਰ ਨੂੰ, ਤੁਸੀਂ ਉਹਦੇ ਨਾਲ ਕਨੈਕਟ ਕਰਦੇ ਹੋ। ਇੱਦਾਂ ਦੇ ਬਹੁਤ ਸਾਰੇ ਜਿਹੜੇ ਹੋਰ ਵੀ ਕੈਰੈਕਟਰਸ ਨੇ ਜਿਨ੍ਹਾਂ ਦੇ ਨਾਲ ਲੋਕ ਆਪ ਜੁੜਦੇ ਨੇ। ਭਾਈ ਭਾਗ ਸਿੰਘ ਹੋਣਾਂ ਦੇ ਬਾਰੇ ਵੀ ਮੈਂ ਪੜ੍ਹਿਆ, ਤਾਂ ਜਦੋਂ ਉਹਨਾਂ ਦੀ ਡਿਟੇਲ ਵਿੱਚ ਗਏ ਕਿ ਉਹਨਾਂ ਦਾ ਜੀਵਨ ਕਿੰਨਾ ਟਫ ਰਿਹਾ ਆ, ਕਿ 1914 ਦੇ ਵਿੱਚ ਹੀ ਉਹਨਾਂ ਦੀ ਜਿਹੜੀ ਸਿੰਘਣੀ ਆ ਉਹ ਚੜ੍ਹਾਈ ਕਰਦੇ ਨੇ, ਦੋ ਬੱਚੇ ਨੇ ਉਹਨਾਂ ਦੇ, ਔਰ 1914 ਦੇ ਵਿੱਚ ਹੀ ਜਦੋਂ ਬੇਲਾ ਸਿੰਘ ਦੀ ਤਰਫ ਤੋਂ ਗੋਲੀ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਆ, ਤਾਂ ਉਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਦਾ ਕੀ ਬਣਿਆ, ਉਹਦੇ ਉੱਤੇ ਵੀ ਆਰਟੀਕਲਸ ਜਿਹੜੇ ਮਿਲਦੇ ਨੇ।
ਤੇ ਇਹ ਸਾਡਾ ਇਤਿਹਾਸ ਹੈ, ਇਹ ਸਾਡੀ ਹਿਸਟਰੀ ਆ। ਇਹ ਤੁਸੀਂ, ਮੈਂ ਤਾਂ ਹੀ ਦੱਸ ਰਿਹਾ ਕਿ ਜਦੋਂ ਮੈਂ ਸ਼ਰਨ ਆਰਟ ਦੀ ਉਹ ਗੱਲ ਸੁਣੀ ਤਾਂ ਉਹਦੇ ਨਾਲ ਮੈਂ ਬੜਾ ਕਨੈਕਟ ਕੀਤਾ ਕਿ ਐਕਚੁਅਲ 'ਚ ਮੂਵੀਜ਼ ਦਾ ਮਕਸਦ ਇਹ ਆ ਕਿ ਤੁਹਾਡੇ ਮਨ ਵਿੱਚ ਇੱਕ ਇੰਟਰਸਟ ਪੈਦਾ ਕਰਨਾ ਕਿ ਤੁਸੀਂ ਉਸ ਇਤਿਹਾਸ ਨੂੰ ਜਾ ਕੇ ਪੜ੍ਹੋ, ਤੁਸੀਂ ਉਹ ਹਿਸਟਰੀ ਨੂੰ ਪੜ੍ਹੋ। ਉਹ ਡਾਇਰੈਕਟਰ ਜਿਹੜਾ ਮੂਵੀ ਦਾ ਆ, ਰਾਈਟਰ ਆ, ਉਹ ਆਪਣੀ ਇੰਟਰਵਿਊਸ ਵਿੱਚ ਇਹ ਗੱਲ ਕਰ ਰਿਹਾ, ਮੂਵੀ ਦੇ ਪ੍ਰੀਮੀਅਰ ਦੇ ਉੱਤੇ ਇਹ ਗੱਲ ਕਰ ਰਿਹਾ ਕਿ ਵੀ ਅਸੀਂ ਲਾਇਬ੍ਰੇਰੀਜ਼ ਦਾ ਦਰਵਾਜ਼ਾ ਬਣਨਾ ਚਾਹੁੰਦੇ ਹਾਂ। ਮੂਵੀ ਦਾ ਰਾਈਟਰ ਡਾਇਰੈਕਟਰ ਇਹ ਗੱਲ ਆਪਣੇ ਮੂਵੀ ਦੇ ਪ੍ਰੀਮੀਅਰ ਦੇ ਉੱਤੇ ਕਹਿ ਰਿਹਾ ਕਿ ਵੀ ਅਸੀਂ ਸਾਰਾ ਕੁਝ ਨਹੀਂ ਦਿਖਾ ਸਕਦੇ, ਬਟ ਅਸੀਂ ਤੁਹਾਡੇ ਮਨ ਵਿੱਚ ਇੱਕ ਇੰਟਰਸਟ ਪੈਦਾ ਕਰ ਸਕਦੇ ਹਾਂ, ਅਸੀਂ ਲਾਇਬ੍ਰੇਰੀ ਦਾ ਦਰਵਾਜ਼ਾ ਬਣਨਾ ਚਾਹੁੰਦੇ ਹਾਂ। ਬੜੀ ਪਾਵਰਫੁਲ ਗੱਲ ਹੈ ਜੇ ਉਹਦੇ ਉੱਤੇ ਅਮਲ ਕੀਤਾ ਜਾਵੇ ਕਿ ਵੀ ਜੇ ਮੂਵੀ ਦੇਖ ਕੇ ਸਾਡੇ ਮਨ ਵਿੱਚ ਭਾਈ ਮੇਵਾ ਸਿੰਘ ਜੀ, ਭਾਈ ਭਾਗ ਸਿੰਘ ਜੀ, ਭਾਈ ਬਲਵੰਤ ਸਿੰਘ ਜੀ, ਤਾਂ ਜਿਹੜੇ ਹੋਰ ਗਦਰੀ ਬਾਬੇ ਸੀਗੇ ਜਿਨ੍ਹਾਂ ਦਾ ਜ਼ਿਕਰ ਇਹ ਫਿਲਮ ਵਿੱਚ ਆਉਂਦਾ ਆ, ਉਹ ਸਾਰੇ ਇਤਿਹਾਸ ਦੇ ਬਾਰੇ ਅਸੀਂ ਗੱਲ ਕਰੀਏ ਤਾਂ ਸਾਡੇ ਭਾਵੇਂ ਬਾਬਾ ਗੁਰਦਿੱਤ ਸਿੰਘ ਆ ਔਰ ਉਹਨਾਂ ਦੇ ਇਤਿਹਾਸ ਦੇ ਬਾਰੇ ਕਾਮਾਗਾਟਾ ਮਾਰੂ, ਗੁਰੂ ਨਾਨਕ ਜਹਾਜ਼, ਉਹ ਸਾਰੀ ਹਿਸਟਰੀ ਨੂੰ ਜਿਹੜਾ ਦੁਬਾਰਾ ਪੜ੍ਹਿਆ ਜਾਵੇ, ਬਹੁਤ ਡਿਟੇਲ ਵਿੱਚ ਪੜ੍ਹਿਆ ਜਾਵੇ, ਕਿਉਂਕਿ ਬਾਬਾ ਗੁਰਦਿੱਤ ਸਿੰਘ ਉਹਨਾਂ ਨੇ ਆਪ ਜਿਹੜੀਆਂ ਕਿਤਾਬ ਲਿਖੀ ਹੋਈ ਹੈ ਇਹਦੇ ਉੱਤੇ, ਹੋਰ ਬਹੁਤ ਸਾਰੇ ਆਰਟੀਕਲਸ ਨੇ, ਬਹੁਤ ਸਾਰੀਆਂ ਹੋਰ ਕਿਤਾਬਾਂ ਤੁਹਾਨੂੰ ਮਿਲ ਜਾਣਗੀਆਂ ਜਿਹੜੀਆਂ ਬੜੀਆਂ ਡਿਟੇਲ ਵਿੱਚ ਹੈ। ਖਾਸ ਤੌਰ 'ਤੇ ਜਿਹੜੀ ਬਾਬਾ ਗੁਰਦਿੱਤ ਸਿੰਘ ਉਹਨਾਂ ਦੀ ਕਿਤਾਬ ਹੈ ਉਹ ਵਾਲੀ ਬਹੁਤ ਜ਼ਿਆਦਾ ਡਿਟੇਲ ਵਿੱਚ, ਉਹਨਾਂ ਨੇ ਇੱਕ ਇੱਕ ਦਿਨ ਦਾ ਉਹਦੇ ਵਿੱਚ ਘਟਨਾਵਾਂ ਜਿਹੜੀਆਂ ਲਿਖੀਆਂ ਹੋਈਆਂ ਨੇ। ਔਰ ਫਿਲਮ ਵਿੱਚ ਵੀ ਸੀਨ ਆਉਂਦਾ ਹੈ ਕਿ ਉਹ ਜਦੋਂ ਬੈਠੇ ਨੇ ਸ਼ਾਮ ਨੂੰ ਤਾਂ ਉਹ ਕਿਤਾਬ ਲਿਖ ਰਹੇ ਨੇ ਜਾਂ ਕੁਛ ਪੇਪਰ 'ਤੇ ਲਿਖ ਰਹੇ ਨੇ, ਉਹੀ ਚੀਜ਼ਾਂ ਨੂੰ ਉਹ ਕਲਮਬੱਧ ਕਰਕੇ ਪੇਪਰ ਦੇ ਉੱਤੇ ਲਿਖ ਰਹੇ ਨੇ ਕਿ ਉਹ ਇਤਿਹਾਸ ਬਣਿਆ ਬਾਅਦ ਵਿੱਚ। ਸੋ ਡੈਫੀਨੇਟਲੀ ਮੂਵੀਜ਼ ਬਣਨੀਆਂ ਚਾਹੀਦੀਆਂ ਨੇ ਇਸ ਤਰੀਕੇ ਦੇ ਨਾਲ ਕਿ ਜਿਹੜੀਆਂ ਤੁਹਾਨੂੰ ਇਨਸਪਾਇਰ ਕਰੇ ਅੱਗੇ ਜਾ ਕੇ ਇਤਿਹਾਸ ਨੂੰ ਡੀਪ ਪੜ੍ਹਨ ਦੇ ਲਈ। ਉੱਥੇ ਦੂਜੇ ਤਰ੍ਹਾਂ ਦੇ ਫਿਲਮ ਮੇਕਰਸ ਵੀ ਆ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਗਿੱਪੀ ਗਰੇਵਾਲ ਹੁੰਦਾ ਹੈ, ਜਿਹੜੇ ਕਿ ਇਤਿਹਾਸ ਨੂੰ ਤੋੜ ਮਰੋੜ ਕੇ ਦਿਖਾਉਂਦੇ ਨੇ। ਔਰ ਇਹ ਇੱਕ ਵੱਡਾ ਕਾਰਨ ਹੈ ਜਿਹਦੇ ਕਰਕੇ ਲੋਕ ਜਾਂ ਜਿਹੜੇ ਸਾਡੇ ਸਕਾਲਰਸ ਨੇ ਜਾਂ ਸਿੱਖ ਸੰਗਤ ਹੈ ਉਹ ਕਹਿੰਦੀ ਹੈ ਕਿ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਕਿਉਂਕਿ ਇੱਕ ਪਾਸੇ ਸ਼ਰਨ ਆਰਟ ਵਰਗੇ, ਹਰਨਵੀਰ ਸਿੰਘ ਵਰਗੇ, ਤਰਸੇਮ ਸਿੰਘ ਜੱਸੜ ਵਰਗੇ ਨੇ ਜਿਹੜੇ ਕਿ ਅਥੈਂਟਿਕ ਫਿਲਮਾਂ ਬਣਾਉਣਾ ਚਾਹੁੰਦੇ ਨੇ ਉਸੇ ਸਿੱਖ ਸਪਿਰਿਟ ਦੇ ਲੈ ਕੇ, ਜੋ ਸਿੱਖ ਸਪਿਰਿਟ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਸੀਗੀ ਜਾਂ ਜਿੱਦਾਂ ਹੂਬਹੂ ਇਤਿਹਾਸ ਵਾਪਰਿਆ ਸੀਗਾ ਉਸੇ ਤਰਜ਼ ਦੇ ਨਾਲ ਉਹਨੂੰ ਦਿਖਾਉਣਾ ਚਾਹੁੰਦੇ ਨੇ। ਤਾਂ ਦੂਜੇ ਪਾਸੇ ਗਿੱਪੀ ਗਰੇਵਾਲ ਵਰਗੇ ਫਿਲਮ ਮੇਕਰਸ ਨੇ ਜਿਹੜੇ ਕਿ ਇਤਿਹਾਸ ਨੂੰ ਤੋੜ ਮਰੋੜ ਕੇ ਸਿਰਫ ਕਮਰਸ਼ੀਅਲਾਈਜੇਸ਼ਨ ਕਰਕੇ ਉਹਨੂੰ ਸਕਰੀਨ 'ਤੇ ਦਿਖਾਉਣਾ ਚਾਹੁੰਦੇ ਨੇ। ਤਾਂ ਔਰ ਉਹਦੇ ਨਾਲ ਕੀ ਹੈ, ਉਹਦੇ ਨਾਲ ਜਿਹੜਾ ਤੁਹਾਡਾ ਇਤਿਹਾਸ ਹੈ ਜਾਂ ਜਿਹੜਾ ਤੁਹਾਡਾ ਸਿਧਾਂਤ ਹੈ, ਤੁਹਾਡੀ ਸਪਿਰਿਟ ਹੈ, ਉਹ ਬਿਲਕੁਲ ਬਦਲ ਜਾਂਦੇ। ਔਰ ਉਹਦਾ ਐਗਜ਼ਾਮਪਲ ਸਾਡੇ ਕੋਲ ਜਿਹੜੀ ਪਿਛਲੀ ਮੂਵੀ ਉਹਨਾਂ ਦੀ ਆਈ ਅਕਾਲ, ਉਸ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਹੋਇਆ। ਉਹ ਵਿਰੋਧ ਹੋਇਆ ਵੀ ਇਸ ਕਰਕੇ, ਉਹਦਾ ਜੈਨੂਅਨ ਕਾਰਨ ਸੀਗੇ। ਤਾਂ ਫਿਰ ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਲਿਆ ਕੇ ਜਿਹੜੇ ਕੁਝ ਬਾਬੇ ਸੀਗੇ, ਕੁਝ ਹੋਰ ਕਹਿ ਦਈਏ ਕਿ sikhi ਭੇਖ ਵਾਲੇ ਜਿਹੜੇ ਸੀ, ਉਹ ਲਿਆ ਕੇ ਦਿਖਾਉਣੇ ਪਏ ਕਿ ਭਾਈ ਦੇਖੋ ਜੀ ਫਿਲਮ ਬਹੁਤ ਵਧੀਆ ਆ। ਔਰ ਜਿਹੜੇ ਸਾਡੇ ਕੁਝ ਵੀਰ punjab ਸਿੰਘ ਵਰਗੇ ਜਿਨ੍ਹਾਂ ਨੇ ਉਹਨਾਂ ਦਾ ਮੂਵੀ ਦਾ ਰਿਵਿਊ ਕੀਤਾ ਤਾਂ ਜਾਂ ਉਹਦੇ ਕੁਝ ਸਵਾਲ ਚੱਕੇ, ਉਹਨਾਂ ਦੇ ਵੀਡੀਓਜ਼ ਨੂੰ ਵੀ ਰਿਮੂਵ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਗਈ, ਸਟ੍ਰਾਈਕਸ ਦਿੱਤੀਆਂ ਗਈਆਂ, ਕਾਪੀਰਾਈਟ ਸਟ੍ਰਾਈਕ ਦਿੱਤੀਆਂ ਗਈਆਂ, ਬਹੁਤ ਕੁਝ ਕੀਤਾ ਗਿਆ। ਸੋ ਉਹ ਕਰਨ ਦੀ ਲੋੜ ਤਾਂ ਹੀ ਪੈਂਦੀ ਹੈ ਜਦੋਂ ਤੁਸੀਂ ਝੂਠ ਨੂੰ ਪਰੋਸ ਰਹੇ ਹੋਵੋ। ਔਰ ਇੱਕ ਵੱਡਾ ਕਾਰਨ ਇਹ ਹੈ ਕਿ ਜਿਹਦੇ ਕਰਕੇ ਲੋਕ ਕਹਿੰਦੇ ਨੇ, ਕੁਐਸਚਨ ਚੱਕਦੇ ਨੇ ਕਿ ਪੰਜਾਬੀ ਫਿਲਮਾਂ ਇਤਿਹਾਸ ਨੂੰ ਲੈ ਕੇ ਨਹੀਂ ਬਣਨੀਆਂ ਚਾਹੀਦੀਆਂ।
ਹੁਣ ਜਿਵੇਂ ਕਿ ਅਕਸ਼ੇ ਕੁਮਾਰ ਦੀ ਹੁਣ ਕੇਸਰੀ 2 ਆਈ ਹੈ, ਜਦ ਵਿੱਚ ਉਹਨੇ ਜਲਿਆਂਵਾਲੇ ਬਾਗ ਨੂੰ ਲੈ ਕੇ ਜਿਹੜਾ ਕੋਈ ਕੇਸ ਚੱਲਿਆ ਸੀ ਸਾਊਥ ਇੰਡੀਅਨ ਨੇ, ਉਹ ਦਿਖਾਇਆ ਉਹਨੇ, ਹੈ ਨਾ, ਕਿਸੇ ਕੇਰਲਾ ਵਾਲੇ ਬੰਦੇ ਨੇ। ਤਾਂ ਉਹਦੀ ਪ੍ਰੀਮੀਅਰ ਦੇ ਉੱਤੇ ਉਹ ਕਹਿ ਰਿਹਾ ਹੈ ਕਿ ਵੀ ਅਗਲੀ ਮੂਵੀ ਅਸੀਂ ਹਰੀ ਸਿੰਘ ਨਲੂਆ 'ਤੇ ਬਣਾਵਾਂਗੇ, ਕੇਸਰੀ 3। ਹੁਣ ਤੁਸੀਂ ਆਪ ਸੋਚ ਲਓ ਕਿ ਜਿੱਦਾਂ ਦਾ ਇਤਿਹਾਸ ਅਕਸ਼ੇ ਕੁਮਾਰ ਜਾਂ ਉਹ ਬਾਲੀਵੁੱਡ ਦਿਖਾਊਗਾ, ਕੀ ਉਹ ਜਸਟਿਸ ਕਰ ਪਾਊਗਾ ਹਰੀ ਸਿੰਘ ਨਲੂਆ ਹੋਣਾਂ ਦੇ ਨਾਲ? ਉਹਨਾਂ ਨੇ ਕੇਸਰੀ ਮੂਵੀ ਦੇ ਵਿੱਚ ਸਾਰਾਗੜ੍ਹੀ ਦੀ ਜਿਹੜੀ ਬੈਟਲ ਸੀਗੀ, ਜੰਗ ਸੀਗੀ, ਉਹ ਦਿਖਾਈ ਸੀਗੀ, ਤਾਂ ਕੀ ਉਹਦੇ ਵਿੱਚ ਉਹਨਾਂ ਨੇ ਉਹਦੇ ਨਾਲ ਇਨਸਾਫ ਕੀਤਾ? ਉੱਥੇ ਕਿਤੇ ਵੀ ਉਹਨਾਂ ਨੇ ਜੋ ਉਹਨਾਂ ਦਾ ਵਿਊ ਪੁਆਇੰਟ ਸੀਗਾ, sikhi ਵਿਊ ਪੁਆਇੰਟ ਸੀਗਾ, ਕਾਹਤੋਂ ਲੜ ਰਹੇ ਸੀ, ਉਹ ਦਿਖਾ ਹੀ ਨਹੀਂ ਪਾਏ। ਸਿਰਫ ਸਕਰੀਨ ਦੇ ਉੱਤੇ ਉਹਨਾਂ ਨੇ ਐਕਸ਼ਨਸ ਦਿਖਾਇਆ। ਐਕਸ਼ਨ ਵਧੀਆ ਲੱਗਦਾ ਸਾਨੂੰ ਸਾਰਿਆਂ ਨੂੰ, ਅਸੀਂ ਦੇਖਦੇ ਹਾਂ ਸਕਰੀਨ ਦੇ ਉੱਤੇ ਪਿੱਛੋਂ ਦੀ ਲਾਊਡ ਮਿਊਜ਼ਿਕ ਆਉਂਦਾ, ਐਕਸ਼ਨ ਹੁੰਦਾ, ਕਿਰਪਾਨਾਂ ਚੱਲਦੀਆਂ ਨੇ, ਕੁਛ ਡਾਇਲੋਗ ਨੇ ਜਿਹੜੇ ਮੋਟੇ-ਮੋਟੇ sikhi ਨੂੰ ਲੈ ਕੇ ਚੜ੍ਹਦੀ ਕਲਾ ਦੇ ਦਿਖਾਉਣ ਲਈ ਛੱਡੇ ਜਾਂਦੇ ਨੇ ਜੈਕਾਰੇ, ਤਾਂ ਉਹ ਚੀਜ਼ਾਂ ਹੋਈਆਂ। ਬਟ ਐਕਚੁਅਲ 'ਚ ਸਿੱਖ ਸਪਿਰਿਟ ਕੀ ਆ, ਉਹ ਫਿਰ ਉਹੀ ਫਿਲਮ ਮੇਕਰ ਦਿਖਾ ਸਕਦੇ ਨੇ ਜਿਹੜੇ ਉਹਨੂੰ ਟਰੂ ਉਸੇ ਤਰੀਕੇ ਦੇ ਨਾਲ ਇਤਿਹਾਸ ਨੂੰ ਦਿਖਾਉਣ। ਇਹ ਡੈਫੀਨੇਟਲੀ ਇੱਕ ਗ੍ਰੇ ਪੁਆਇੰਟ ਆ, ਮੈਂ ਇਹਨੂੰ ਟੱਚ ਕਰਨਾ ਚਾਹੁੰਦਾ ਸੀਗਾ ਕਿ ਇਹ ਡੈਫੀਨੇਟਲੀ ਗ੍ਰੇ ਪੁਆਇੰਟ ਹੈ ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜੀ ਪ੍ਰੋਬਲਮ ਉਹ ਆਊਗੀ। ਤਾਂ ਮੈਂ ਵੀ ਪਹਿਲਾਂ ਫਿਲਮਾਂ ਦੇ ਉੱਤੇ ਵੀਡੀਓ ਬਣਾਉਣ ਲਈ ਜਾਂ ਇਹਨਾਂ ਦੇ ਉੱਤੇ ਗੱਲ ਕਰਨ ਲਈ ਥੋੜ੍ਹਾ ਜਿਹਾ ਝਿਜਕਦਾ ਸੀਗਾ ਕਿ ਵੀ ਛੱਡੋ ਪਰੇ, ਕਿਉਂ ਇਹਨੂੰ ਟੱਚ ਕਰਨਾ, ਕਿਉਂ ਇਹਦੇ ਬਾਰੇ ਗੱਲ ਕਰਨਾ। ਬਟ ਹੁਣ ਅਸੀਂ ਜਿੱਦਾਂ ਦੇਖ ਰਹੇ ਹਾਂ ਕਿ ਫਿਲਮ ਇੰਡਸਟਰੀ ਸਾਨੂੰ ਪ੍ਰਭਾਵਿਤ ਕਰ ਰਹੀ ਆ, ਜਿਸ ਤਰ੍ਹਾਂ ਦੀਆਂ ਫਿਲਮਾਂ ਆ ਰਹੀਆਂ ਨੇ, ਉਹ ਡਾਇਰੈਕਟਲੀ ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ ਜਾਂ ਸਾਡੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੀਆਂ ਨੇ, ਤਾਂ ਡੈਫੀਨੇਟਲੀ ਇਸ ਉੱਤੇ ਹੁਣ ਅਸੀਂ ਰੈਗੂਲਰ ਗੱਲ ਕਰਾਂਗੇ। ਜ਼ਰੂਰੀ ਨਹੀਂ ਕਿ ਅਸੀਂ ਹਰੇਕ ਮੂਵੀ ਦਾ ਰਿਵਿਊ ਕਰੀਏ, ਬਟ ਇਸ ਟੌਪਿਕ ਦੇ ਉੱਤੇ ਗੱਲ ਕਰਨੀ ਬਣਦੀ ਆ ਕਿ ਜਿਹੜੇ ਪੰਜਾਬੀ ਫਿਲਮ ਇੰਡਸਟਰੀ ਵਾਲੇ ਲੋਕ ਨੇ, ਕਿੱਦਾਂ ਹੁਣ ਉਹ ਬਾਲੀਵੁੱਡ ਵੱਲ ਨੂੰ ਚੱਲ ਪਏ ਨੇ, ਹੁਣ ਉਸੇ ਬਾਲੀਵੁੱਡ ਦੇ ਤਰਜ਼ ਦੇ ਉੱਤੇ ਹੀ ਉਹ ਪੰਜਾਬੀ ਫਿਲਮਾਂ ਬਣਾਉਣ ਲੱਗ ਪਏ ਨੇ। ਜਿਹੜਾ ਇੰਸਪੀਰੇਸ਼ਨ ਹੈ, ਮੇਨ ਇੰਸਪੀਰੇਸ਼ਨ ਹੈ, ਉੱਥੋਂ ਲੈਣ ਲੱਗ ਪਏ ਨੇ। ਸੋ ਇਹ ਵਪਾਰ ਹੈ ਕਿ ਤੁਸੀਂ ਘਟੀਆ ਪ੍ਰੋਡਕਟ ਵੀ ਹੈ, ਉਹਨੂੰ ਜਿੰਨਾ ਵੱਡੀ ਵਧੀਆ ਤਰੀਕੇ ਦੇ ਨਾਲ ਐਡਵਰਟਾਈਜ਼ ਕਰਕੇ ਦਿਖਾਓ ਤਾਂ ਓਨਾ ਵੱਧ ਉਹ ਚੱਲਦਾ। ਇਹੀ ਚੀਜ਼ ਗਿੱਪੀ ਗਰੇਵਾਲ ਕਰ ਰਿਹਾ। ਗਿੱਪੀ ਗਰੇਵਾਲ ਦੀ ਫਿਲਮ ਮੇਕਿੰਗ ਵਿੱਚ ਕਈ ਕਮੀਆਂ ਹੋ ਸਕਦੀਆਂ ਨੇ, ਐਕਟਿੰਗ ਦੇ ਵਿੱਚ ਕਮੀਆਂ ਹੋ ਸਕਦੀਆਂ ਨੇ, ਬਟ ਉਹ ਇੱਕ ਵਧੀਆ ਬਿਜ਼ਨਸਮੈਨ ਹੈ। He is a very good producer. He knows how to bring his product to the people. ਲੋਕਾਂ ਤੱਕ ਐਡ ਕਰਕੇ, ਮਸ਼ਹੂਰੀ ਕਰਕੇ ਕਿਵੇਂ ਲੋਕਾਂ ਤੱਕ ਉਹ ਚੀਜ਼ ਪਹੁੰਚਾਉਣੀ ਹੈ, ਰੌਲਾ ਗੋਲਾ ਕਰਕੇ ਵੱਡੇ ਪੱਧਰ 'ਤੇ ਉਹਨੂੰ ਐਡਵਰਟਾਈਜ਼ ਕੀਤਾ ਜਾਂਦਾ ਆ, ਮੀਡੀਆ ਨੂੰ ਖਰੀਦਿਆ ਜਾਂਦਾ ਆ, ਪੋਸਟਾਂ ਪਾਈਆਂ ਜਾਂਦੀਆਂ ਨੇ, ਇਨਫਲੂਐਂਸਰਸ ਨੂੰ ਖਰੀਦਿਆ ਜਾਂਦਾ, ਹਰ ਬੰਦੇ ਨੂੰ ਪੈਸਾ ਦਿੱਤਾ ਜਾਂਦਾ ਕਿ ਤਾਂ ਕਿ ਜਿਹੜੀ ਲੋਕਾਂ ਤੱਕ ਜਿਹੜੀ ਉਹ ਫਿਲਮ ਦੀ ਗੱਲ ਪਹੁੰਚ ਸਕੇ, ਤਾਂ ਲੋਕ ਵੀ ਉਹਨਾਂ ਦੀ ਗੱਲਾਂ ਵਿੱਚ ਆ ਕੇ ਬੇਵਕੂਫ ਬਣ ਕੇ ਉਹ ਫਿਲਮ ਨੂੰ ਦੇਖਣ ਚੱਲ ਜਾਂਦੇ ਨੇ। ਬਾਅਦ ਵਿੱਚ ਭਾਵੇਂ ਉਹਨੂੰ ਕ੍ਰਿਟੀਸਾਈਜ਼ ਵੀ ਕਰਨ, ਬਟ ਬਿਜ਼ਨਸ ਤਾਂ ਕਰ ਜਾਂਦੀ ਹੈ ਮੂਵੀ। ਹੁਣ ਉਹਦਾ ਨਤੀਜਾ ਆ ਕਿ ਜਿੱਦਾਂ ਹੁਣ ਫਿਲਮ ਆਉਂਦੀ ਆ ਅਕਾਲ, ਹੁਣ ਉਹਦੇ ਬਾਰੇ ਕਿੰਨੇ ਲੋਕੀ ਬੋਲ ਚੁੱਕੇ ਨੇ। ਰਿਵਿਊਜ਼ ਪੰਜਾਬ ਸਿਆਂ ਦੇ ਤੁਸੀਂ ਪੇਜ 'ਤੇ ਜਾ ਕੇ ਦੇਖ ਸਕਦੇ ਹੋ, ਆਪਣੇ YouTube ਦੇ ਉੱਤੇ, ਕਿ ਵੀ ਕਿੰਨਾ ਵਧੀਆ ਡਿਟੇਲ ਵਿੱਚ ਜਾ ਕੇ ਉਹਨਾਂ ਨੇ ਉਹਦਾ ਰਿਵਿਊ ਕੀਤਾ ਆ। ਔਰ ਉਸੇ ਬੰਦੇ ਨੇ ਸੇਮ ਆਪਣੀ ਗੁਰੂ ਨਾਨਕ ਜਹਾਜ਼ ਮੂਵੀ ਦਾ ਵੀ ਰਿਵਿਊ ਕੀਤਾ ਔਰ ਬੜੀ ਡਿਟੇਲ ਵਿੱਚ ਕੀਤਾ ਆ। ਸੋ ਅਸੀਂ ਇੱਥੇ ਅੱਜ ਮੈਂ ਕੋਈ ਰਿਵਿਊ ਕਰਨ ਲਈ ਨਹੀਂ ਬੈਠਾ, ਬਟ ਇੱਕ ਜਨਰਲ ਗੱਲ ਕਰਨ ਲਈ ਬੈਠਾ ਕਿ ਫਿਲਮਾਂ ਦਾ ਐਕਚੁਅਲ 'ਚ ਮਕਸਦ ਕੀ ਹੋਣਾ ਚਾਹੀਦਾ ਆ, ਕਿ ਜੇ ਲੋਕ ਵੀ ਇਹ ਸੋਚਦੇ ਨੇ ਕਿ ਵੀ ਹਾਂ ਵੀ ਸਾਡੇ ਬੱਚਿਆਂ ਨੂੰ ਹਿਸਟਰੀ ਜਿਹੜੀ ਆ ਉਹ ਫਿਲਮਾਂ ਤੋਂ ਦੇਖਣ ਨੂੰ ਮਿਲ ਜੂਗੀ, ਉਹ ਵੀ ਗਲਤ। ਇਤਿਹਾਸ ਤੁਹਾਨੂੰ ਫਿਲਮਾਂ ਨਹੀਂ ਸਿਖਾ ਸਕਦੀਆਂ। ਫਿਲਮਾਂ ਸਿਰਫ ਤੁਹਾਨੂੰ ਇਤਿਹਾਸ ਪੜ੍ਹਨ ਦੇ ਲਈ, ਸੁਣਨ ਦੇ ਲਈ ਜਾਂ ਇਤਿਹਾਸ ਦੇ ਵਿੱਚ ਜਾਂ ਡੀਪ ਡਾਊਨ ਜਾਣ ਦੇ ਲਈ ਇੰਸਪਾਇਰ ਕਰ ਸਕਦੀਆਂ ਨੇ, ਤੁਹਾਡੇ ਵਿੱਚ ਇੰਸਪੀਰੇਸ਼ਨ ਪੈਦਾ ਕਰ ਸਕਦੀਆਂ ਨੇ, ਚਾਅ ਪੈਦਾ ਕਰ ਸਕਦੀਆਂ ਨੇ ਕਿ ਤੁਸੀਂ ਜਾਓ ਤੇ ਜਾ ਕੇ ਹੁਣ ਇਤਿਹਾਸ ਨੂੰ ਡਿਟੇਲ ਵਿੱਚ ਪੜ੍ਹੋ। ਬਟ ਇੱਥੇ ਲੋਕਾਂ ਦੀ ਐਕਸਪੈਕਟੇਸ਼ਨ ਵੀ ਗਲਤ ਹੈ ਕਿ ਵੀ ਹਾਂ ਵੀ ਸਾਨੂੰ ਸਾਡੇ ਹਿਸਟਰੀ ਦਾ ਚੈਪਟਰ ਦੇਖਣ ਨੂੰ ਮਿਲ ਗਿਆ, ਔਰ ਜੇ ਤੁਸੀਂ ਉੱਥੇ ਜਾ ਕੇ ਹੀ ਆਪਣੇ ਆਪ ਨੂੰ ਰੋਕ ਲੈਂਦੇ ਹੋ, ਉਹ ਵੀ ਇੱਕ ਗਲਤ ਹੈ, ਕਿਉਂਕਿ ਫਿਰ ਤੁਸੀਂ ਆਪਣੇ ਆਪ ਨੂੰ ਗਰੋ ਨਹੀਂ ਕੀਤਾ। ਅਸਲ 'ਚ ਜਿਹੜਾ ਫਿਲਮ ਬਣਾਉਣ ਦਾ ਮਕਸਦ ਵੀ ਇਹ ਸੀਗਾ ਉਹਨਾਂ ਦਾ ਕਿ ਤੁਹਾਡੇ ਮਨ ਵਿੱਚ ਚਾਅ ਪੈਦਾ ਕੀਤੀ ਜਾਵੇ, ਔਰ ਜੇ ਤੁਸੀਂ ਇਹ ਕਲੇਮ ਕਰਦੇ ਹੋ ਕਿ ਵੀ ਹਾਂ ਵੀ ਸਾਨੂੰ ਹਿਸਟਰੀ ਪਹਿਲਾਂ ਦੇਖਣ ਨੂੰ ਨਹੀਂ ਮਿਲੀ ਜਾਂ ਸਾਨੂੰ ਹਿਸਟਰੀ ਪੜ੍ਹਨ ਨੂੰ ਨਹੀਂ ਮਿਲੀ, ਸਾਨੂੰ ਕਿਸੇ ਨੇ ਪੜ੍ਹਾਈ ਨਹੀਂ, ਹੁਣ ਸਾਨੂੰ ਹਿਸਟਰੀ ਸੁਣਨ ਨੂੰ ਮਿਲ ਗਈ ਆ, ਫਿਰ ਉਹ ਤੁਹਾਡੀ ਆਪਣੀ ਗਲਤੀ ਆ, ਉਹ ਤੁਹਾਡੀਆਂ ਆਪਣੀਆਂ ਗਲਤੀਆਂ ਨੇ, ਕਿਉਂਕਿ ਤੁਸੀਂ ਅੱਜ ਵੀ ਉਹ ਸਿੱਖਣ ਨੂੰ ਤਿਆਰ ਨਹੀਂ। ਤੁਸੀਂ ਅੱਜ ਵੀ ਉਹ ਹਿਸਟਰੀ ਦਾ ਚੈਪਟਰ ਪੜ੍ਹ ਦੇਖ ਕੇ ਫਿਲਮ ਦੇ ਵਿੱਚ 2 ਘੰਟੇ 2.5 ਘੰਟੇ ਦੇ ਵਿੱਚ ਤੁਸੀਂ ਉਹਨੂੰ ਕਲੋਜ਼ ਕਰ ਦਿਓ। ਉਸ ਹਿਸਟਰੀ ਦੇ ਨਾਲ ਰਿਲੇਟਡ ਤੁਸੀਂ ਕੋਈ ਆਪਣੇ ਘਰ 'ਚ ਕਿਤਾਬ ਨਹੀਂ ਲਿਆਂਦੀ, ਉਸ ਹਿਸਟਰੀ ਨਾਲ ਰਿਲੇਟਡ ਤੁਸੀਂ ਕੋਈ ਆਪਣੇ ਘਰ 'ਚ ਡਿਸਕਸ਼ਨ ਨਹੀਂ ਕੀਤੀ, ਤੁਸੀਂ ਆਪਣੇ ਬੱਚਿਆਂ ਦੇ ਨਾਲ, ਆਪਣੇ ਫੈਮਿਲੀ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਬੈਠ ਕੇ, ਆਪਣੇ ਦੋਸਤਾਂ ਮਿੱਤਰਾਂ ਨਾਲ ਬੈਠ ਕੇ ਉਹਨੂੰ ਡਿਸਕਸ ਨਹੀਂ ਕੀਤਾ ਤੇ ਜਾਂ ਉਹਦੇ ਬਾਰੇ ਹੋਰ ਰਿਸਰਚ ਨਹੀਂ ਕੀਤੀ, ਡੀਪ ਡਾਊਨ ਨਹੀਂ ਗਏ, ਤਾਂ ਫਿਰ ਇਹ ਤੁਹਾਡਾ ਕਲੇਮ ਕਰਨਾ ਕਿ ਫਿਲਮਾਂ ਤੁਹਾਨੂੰ ਇਤਿਹਾਸ ਸਿਖਾਉਣਗੀਆਂ ਜਾਂ ਤੁਹਾਨੂੰ ਪਹਿਲਾਂ ਇਤਿਹਾਸ ਨਹੀਂ ਪੜ੍ਹਾਇਆ ਗਿਆ, ਫਿਰ ਉੱਥੇ ਤੁਹਾਡੀ ਆਪਣੀ ਗਲਤੀ ਆ, ਫਿਰ ਇਹਦਾ ਦੋਸ਼ ਤੁਸੀਂ ਕਿਸੇ ਨੂੰ ਨਹੀਂ ਦੇ ਸਕਦੇ। ਹਾਂ ਬਿਲਕੁਲ ਗੁਰੂ ਸਾਹਿਬ ਜੀ ਦੇ ਉੱਤੇ ਜਾਂ ਉਸ ਪੀਰੀਅਡ ਨੂੰ ਲੈ ਕੇ ਫਿਲਮਾਂ ਨਹੀਂ ਬਣਨੀ ਚਾਹੀਦੀਆਂ, ਇਸ ਗੱਲ ਦੇ ਉੱਤੇ ਕਲੈਰਿਟੀ ਮੈਨੂੰ ਲੱਗਦਾ ਸਮੂਹ ਪੰਥ ਦੀ ਹੈਗੀ ਆ। ਜੇ ਉਹ ਕੋਸ਼ਿਸ਼ ਕਰਦਾ ਆ ਤਾਂ ਡੈਫੀਨਿਟਲੀ ਉਹਦਾ ਵਿਰੋਧ ਹੋਣਾ ਚਾਹੀਦਾ ਆ। ਜੇ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਆ, ਜਿਵੇਂ ਬਾਲੀਵੁੱਡ ਦਿਖਾਉਂਦਾ, ਜਿਵੇਂ ਉਹਨਾਂ ਨੇ ਇੱਕ ਮਹਾਰਾਜਾ ਰਣਜੀਤ ਸਿੰਘ ਨੂੰ ਲੈ ਕੇ ਸੀਰੀਜ਼ ਬਣਾਈ ਸੀਗੀ, ਜਾਂ ਫਿਰ ਅਕਸ਼ੇ ਕੁਮਾਰ ਜਿੱਦਾਂ ਦੀਆਂ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਜਿੱਦਾਂ ਬੈਟਲ ਆਫ ਸਾਰਾਗੜ੍ਹੀ ਨੂੰ ਲੈ ਕੇ ਜਿਹੜੀ ਕੇਸਰੀ ਮੂਵੀ ਬਣਾਈ ਸੀਗੀ, ਇੱਦਾਂ ਦੀ ਹੋਰ ਫਿਲਮਾਂ ਬਹੁਤ ਨੇ, ਜਾਂ ਗਿੱਪੀ ਗਰੇਵਾਲ ਦੀ ਹੁਣ ਅਕਾਲ ਮੂਵੀ ਆਈ ਸੀਗੀ, ਇੱਦਾਂ ਦੀਆਂ ਫਿਲਮਾਂ ਡੈਫੀਨਿਟਲੀ ਇੱਦਾਂ ਦੀ ਫਿਲਮਾਂ ਦਾ ਬਾਈਕਾਟ ਤੇ ਵਿਰੋਧ ਹੋਣਾ ਚਾਹੀਦਾ। ਬਟ ਜਦੋਂ ਕੋਈ ਅੱਛਾ ਫਿਲਮ ਮੇਕਰ ਜਿਹੜਾ ਹੈ ਫਿਲਮ ਬਣਾਵੇ ਤਾਂ ਡੈਫੀਨਿਟਲੀ ਉਹਦੀ ਸਪੋਰਟ ਵੀ ਕਰਨੀ ਚਾਹੀਦੀ ਹੈ ਔਰ ਇਤਿਹਾਸ ਨੂੰ ਵਧੀਆ ਤਰੀਕੇ ਨਾਲ ਦਿਖਾਵੇ। ਸੋ ਇਸ ਚੀਜ਼ ਨੂੰ ਲੈ ਕੇ ਹੁਣ ਤੁਸੀਂ ਕਹੋਗੇ ਭਈ ਇਹ ਚੀਜ਼ ਦਾ ਮਾਪਦੰਡ ਕੀ ਆ? ਡੈਫੀਨਿਟਲੀ ਗੱਲ ਇੱਧਰ ਹੋਣੀ ਚਾਹੀਦੀ ਆ, ਇਹਦੇ ਬਾਰੇ ਕਿੱਦਾਂ ਇੱਕ ਆਪਾਂ ਟੀਮ ਜਾਂ ਪਾਲਿਸੀ ਜਿਹੜੀ ਬਣਾਈ ਜਾ ਸਕੇ, ਕਿ ਰੋਕਣਾ ਮੈਨੂੰ ਲੱਗਦਾ ਨਹੀਂ ਅੱਜ ਦੇ ਸਮੇਂ 'ਚ ਇੰਨਾ ਪੋਸੀਬਲ ਹੋਊ, ਬਟ ਉਹਨੂੰ ਪਾਲਿਸੀ ਬਣਾਉਣੀ ਜਿਹੜੀ ਆ ਉਹ ਪੋਸੀਬਲ ਹੈ। ਫਿਰ ਮੈਂ ਅਖੀਰ ਵਿੱਚ ਉਹੀ ਗੱਲ ਕਰਦਾ ਹਾਂ ਕਿ ਇਹ ਬਹੁਤ ਜ਼ਿਆਦਾ ਮੈਟਰ ਕਰਦਾ ਹੈ ਕਿ ਤੁਸੀਂ ਇਤਿਹਾਸ ਨੂੰ ਕਿਸ ਤਰੀਕੇ ਦੇ ਨਾਲ ਦਿਖਾ ਰਹੇ ਹੋ, ਤੁਸੀਂ ਉਹਦੇ ਵਿੱਚੋਂ ਕੀ ਕੱਢਣਾ ਚਾਹ ਰਹੇ ਹੋ, ਉਹਦੀ ਐਕਚੁਅਲ 'ਚ ਥੀਮ ਕੀ ਆ, ਉਹਦਾ ਮੋਟਿਵ ਕੀ ਆ। ਔਰ ਉਹ ਸਾਨੂੰ ਗੁਰੂ ਨਾਨਕ ਜਹਾਜ਼ ਵਰਗੀਆਂ ਮੂਵੀਆਂ ਤੋਂ ਸਾਫ਼ ਨਜ਼ਰ ਆਉਂਦਾ ਕਿ ਵੀ ਉਹ ਸਿੱਖ ਇਤਿਹਾਸ ਨੂੰ ਹੂਬਹੂ ਤਰੀਕੇ ਦੇ ਨਾਲ ਉੱਦਾਂ ਹੀ ਦਿਖਾ ਰਹੇ ਜਿੱਦਾਂ ਉਹ ਘਟਨਾ ਘਟੀ ਸੀਗੀ। ਉਹ ਸਾਨੂੰ ਫਿਲਮ ਦੇ ਡਾਇਲੋਗਸ ਵਿੱਚ ਨਜ਼ਰ ਆਉਂਦਾ, ਉਹ ਫਿਲਮ ਦੀ ਰਾਈਟਿੰਗ ਵਿੱਚ ਨਜ਼ਰ ਆਉਂਦਾ, ਉਹ ਫਿਲਮ ਦੇ ਫਿਲਮਾਂਕਣ ਵਿੱਚ ਨਜ਼ਰ ਆਉਂਦਾ। ਉਹ ਜਿਹੜੀ ਸੀਰੀਅਸਨੈਸ ਸੀਗੀ ਉਹ ਸਾਨੂੰ ਹਰੇਕ ਜਿਹੜਾ ਫਰੇਮ ਸੀਗਾ ਫਿਲਮ ਦਾ ਉਹਦੇ ਵਿੱਚ ਨਜ਼ਰ ਆਉਂਦੀ ਹੈ। ਤੇ ਦੂਜੇ ਪਾਸੇ ਗਿੱਪੀ ਗਰੇਵਾਲ ਦੀਆਂ ਅਕਾਲ ਵਰਗੀਆਂ ਮੂਵੀਜ਼ ਨੇ, ਜਦ ਵਿੱਚ ਸਿਰਫ ਸਾਨੂੰ ਰੌਲਾ ਗੋਲਾ ਤੇ ਕੁਛ ਜਿਹੜੇ ਮੋਟੇ ਮੋਟੇ ਡਾਇਲੋਗਸ ਨਜ਼ਰ ਆਉਂਦੇ ਨੇ, 18ਵੀਂ ਸਦੀ ਦਾ ਇਤਿਹਾਸ ਦਿਖਾ ਰਹੇ ਨੇ ਉਹ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦਾ ਜਿਹੜਾ ਇਤਿਹਾਸ ਹੈ ਉਹ ਦਿਖਾ ਰਹੇ, ਬਟ ਉਹਦੇ ਵਿੱਚ ਕਿੱਦਾਂ ਦੇ ਉਹਨਾਂ ਨੇ ਕਰੈਕਟਰ ਦਿਖਾਏ ਨੇ, ਉਹ ਕਿੱਦਾਂ ਬਿਹੇਵ ਕਰਦੇ ਨੇ, ਉਹਦੇ 'ਤੇ ਕੋਈ ਰਿਸਰਚ ਨਹੀਂ ਹੈਗੀ ਉਹਨਾਂ ਦੀ, ਕਿੱਦਾਂ ਦੇ ਉਹਨਾਂ ਦੇ ਉੱਠਣੀ ਬੈਠਣੀ ਸੀ, ਕਿੱਦਾਂ ਦੇ ਕੱਪੜੇ ਪਾਉਂਦੇ ਸੀ, ਕਿੱਦਾਂ ਦੇ ਉਹਨਾਂ ਦੇ ਕੋਈ ਸ਼ਸਤਰ ਸੀਗੇ, ਹਰ ਚੀਜ਼ ਜਿਹੜੀ ਫਿਕਸ਼ਨਲ ਦਿਖਾਈ ਹੈ, ਬਟ ਦਿੱਖ ਜਿਹੜੀ ਸਿੱਖਾਂ ਦੀ ਦਿੱਤੀ ਹੈ। ਇਸ ਚੀਜ਼ ਤੋਂ ਡੈਫੀਨੇਟਲੀ ਸਾਨੂੰ ਬਚਣ ਦੀ, ਕਿਉਂਕਿ ਇਹ ਸਾਨੂੰ ਬਹੁਤ ਵੱਡੀ ਢਾਲ ਆਊਗੀ। ਬਟ ਇੱਥੇ ਆਡੀਅੰਸ ਦੀ ਵੀ ਸੀਰੀਅਸਨੈਸ, ਉਹਨਾਂ ਦੇ ਉੱਤੇ ਵੀ ਸਵਾਲ ਉੱਠਦਾ ਕਿ ਵੀ ਤੁਸੀਂ ਕਿੰਨੇ ਸੀਰੀਅਸ ਹੋ ਕੰਟੈਂਟ ਨੂੰ ਲੈ ਕੇ, ਤੁਸੀਂ ਇੱਦਾਂ ਦਾ ਨਹੀਂ ਕਿ ਤੁਹਾਨੂੰ ਕੋਈ ਵੀ ਬੰਦਾ ਭਰਮਾ ਕੇ ਤੁਹਾਨੂੰ ਆਪਣੇ ਵੱਲ ਨੂੰ ਖਿੱਚ ਕੇ ਲੈ ਜਾਂਦਾ। ਅੱਜ ਦੇ ਲਈ ਇੰਨਾ ਜੀ ਕਿ ਬਈ ਇਸ ਚੀਜ਼ ਦੇ ਉੱਤੇ ਆਪਾਂ ਗੱਲ ਕਰਨਾ ਚਾਹੁੰਦੇ ਸੀਗੇ ਕਿ ਬਈ ਹਾਂ, ਇਹ ਟੌਪਿਕ ਨੂੰ ਡੈਫੀਨੇਟਲੀ ਕਵਰ ਕੀਤਾ ਜਾਵੇ। ਔਰ ਮੇਰਾ ਮੰਨਣਾ ਹੈ ਕਿ ਇਕੱਲਾ ਇਹਨੂੰ ਇਹ ਨਹੀਂ ਕਿ ਇਹ ਜਦੋਂ ਕੋਈ ਫਿਲਮ ਆਵੇ ਤਾਂ ਉਦੋਂ ਹੀ ਤੁਸੀਂ 10 ਵੀਡੀਓ ਸੁੱਟ ਦਿਓ, ਨਹੀਂ, ਇਹਦੀ ਗੱਲ ਲਗਾਤਾਰ ਹੋਣੀ ਚਾਹੀਦੀ ਆ, ਕਿਉਂਕਿ ਹਰੇਕ ਨੂੰ ਪਤਾ ਕਿ ਹੁਣ ਫਿਲਮ ਆਈ ਹੈ, everybody is talking about it, ਤਾਂ ਉਹ ਵੀਡੀਓ ਪਾ ਦਿਓ। ਹੁਣ ਅੱਜ ਮੈਂ ਜਦੋਂ ਵੀਡੀਓ ਬਣਾ ਰਿਹਾ, ਫਿਲਮ ਨੂੰ ਰਿਲੀਜ਼ ਹੋਏ ਜਿਹੜੀ ਗੁਰੂ ਨਾਨਕ ਚਾਹੇ 2 ਹਫ਼ਤੇ ਹੋ ਚੁੱਕੇ ਨੇ, ਯਾਨੀ ਕਿ ਹੁਣ ਬਹੁਤ ਹੱਦ ਤੱਕ ਜਿਹੜੀ ਗੱਲ ਠੰਡੀ ਹੋ ਚੁੱਕੀ ਹੈ। ਬਟ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਜਿਹੜੀ ਗੱਲ ਆ ਉਹ ਕਰਦੇ ਰਵਾਂਗੇ, ਇਸ ਟੌਪਿਕਸ ਉੱਤੇ ਜਿਹੜੇ ਵੀਡੀਓ ਬਣਾਉਂਦੇ ਰਵਾਂਗੇ। ਤਾਂ ਪਲੀਜ਼ ਰੀਚ ਦੇ ਲਈ ਵੀਡੀਓ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਵੀ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਤਾਂ ਇਹ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਜ਼ਿਆਦਾਤਰ ਅਸੀਂ ਦੇਖਦੇ ਜਿਹੜੇ ਸਾਡੇ ਵੀਡੀਓਜ਼ ਦੇਖਦੇ ਨੇ ਉਹ ਨਾਨ ਸਬਸਕ੍ਰਾਈਬਰ ਨੇ। ਤਾਂ ਤੁਸੀਂ ਪਲੀਜ਼ ਸਪੋਰਟ ਕਰੋ, ਕਿਉਂਕਿ ਅਸੀਂ ਵੀ ਆਪਣਾ ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ। ਜੇ ਤੁਸੀਂ ਵੀਡੀਓ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਖਾਸ ਕਰਕੇ ਸਬਸਕ੍ਰਾਈਬ ਕਰਦੇ ਹੋ, ਤਾਂ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਕਿ ਅਸੀਂ ਵੀ ਅੱਗੇ ਰਿਸਰਚ ਕਰਕੇ ਜਾਂ ਅੱਗੇ ਜਿਹੜੀ ਤੁਹਾਡੇ ਲਈ ਵੀਡੀਓਜ਼ ਲਗਾਤਾਰ ਬਣਾਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।